ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ, ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਅੱਜ ਅਸੀਂ ਪੰਜਾਬ ਦੇ ਦੋ ਤਿੰਨ ਅਹਿਮ ਮਸਲਿਆਂ ਤੇ ਗੱਲ ਕਰਨੀ ਆ, ਜੁੜੇ ਆ ਨਤੀਜਿਆਂ ਦੇ ਨਾਲ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਕਿੰਨਿਆਂ ਦੀਆਂ ਜ਼ਬਤ ਹੋ ਗਈਆਂ ਨੇ, ਸ਼੍ਰੋਮਣੀ ਅਕਾਲੀ ਦਲ ਖੜਾ ਕਿੱਥੇ ਹੈ, ਔਰ ਨਾਲ ਗੱਲ ਕਰਾਂਗੇ ਪੋਲੀਟੀਕਲ ਤਿਤਲੀਆਂ ਦੀ, ਸਿਆਸੀ ਤਿਤਲੀਆਂ ਜਿਨ੍ਹਾਂ ਨੂੰ ਪੰਜਾਬ ਨੇ ਪੂਰੀ ਤਰ੍ਹਾਂ ਜਿਹੜਾ ਕਰਾਰੀ ਚੋਟ ਦਿੱਤੀ ਹੈ, ਜਵਾਬ ਦਿੱਤਾ ਹੈ। ਇੱਕ ਅੱਧੀ ਸੀਟ ਤੇ ਛੱਡ ਕੇ ਬਾਕੀ ਸਾਰੀਆਂ ਥਾਵਾਂ ਤੇ ਪੋਲੀਟੀਕਲ ਤਿਤਲੀਆਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਇਸ ਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਕਿੰਨੇ ਉਮੀਦਵਾਰ ਆ ਜਿਨ੍ਹਾਂ ਦੀਆਂ ਜ਼ਮਾਨਤਾਂ ਹੀ ਜ਼ਬਤ ਹੋ ਗਈਆਂ ਤੇ ਉਹ ਕਿਹੜੇ ਆ ਜਿਹੜੇ ਫੜ ਹੀ ਰਹੇ? ਕਈ ਥਾਵਾਂ ਤੇ ਤਾਂ ਆਜ਼ਾਦ ਉਮੀਦਵਾਰ ਮਾਰ ਗਏ ਬਾਜੀ, ਪਰ ਅਕਾਲੀ ਦਲ ਨਹੀਂ ਲੱਭਿਆ।
ਔਰ ਸੰਦੀਪ, ਇਹ ਸਭ ਤੋਂ ਵੱਡਾ ਸ਼੍ਰੋਮਣੀ ਅਕਾਲੀ ਦਲ ਵਾਸਤੇ ਇੰਨਾ ਵੱਡਾ ਝਟਕਾ, ਮਤਲਬ ਸ਼੍ਰੋਮਣੀ ਅਕਾਲੀ ਦਲ ਦੇ ਦਿਨ ਇੰਨੇ ਮਾੜੇ ਹੋਣਗੇ ਕਦੀ ਕਿਸੇ ਨੇ ਸੋਚਿਆ ਨਾ ਹੋਊਗਾ। ਉਹ ਤੇ ਉਹ ਵੀ ਰੂਹਾਂ ਤੜਫਦੀਆਂ ਹੋਣਗੀਆਂ ਜਿਨ੍ਹਾਂ ਰੂਹਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਖੜਾ ਹੋਇਆ ਤੇ ਜਿਨ੍ਹਾਂ ਦੀਆਂ ਰੂਹਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇੱਕ ਜਿੰਦ ਜਾਨ ਸੀ। ਹੁਣ ਹਾਲਾਤ ਹੈ ਕਿ ਤੇਰਾਂ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਲੜਿਆ ਹੋਵੇ ਤੇ ਅਕਾਲੀ ਦਲ ਦੇ ਦੇਖੋ ਦੋ ਸਿਰਫ ਲੀਡਰ, ਇੱਕ ਹਰਸਿਮਰਤ ਕੌਰ ਬਾਦਲ ਉਹ ਜੇਤੂ ਨੇ, ਨਰਦੇਵ ਸਿੰਘ ਬੌਬੀ ਮਾਨ ਉਹ, ਬਾਕੀ ਗਿਆਰਾਂ ਸ਼੍ਰੋਮਣੀ ਅਕਾਲੀ ਦਲ ਲੀਡਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਹੁਣ। ਕਿੰਨੀ ਦੁੱਖ ਭਰੀ ਕਹਾਣੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਆਖਰ ਸ਼੍ਰੋਮਣੀ ਅਕਾਲੀ ਦਲ ਕਰ ਕੀ ਰਿਹਾ ਹੈਗਾ? ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਛਾਣ ਭੁੱਲ ਗਈ ਆ, ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬੀਆਂ ਦੀ ਨਬਜ਼ ਭੁੱਲ ਗਈ ਆ, ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬੀਆਂ ਦੇ ਵਿਹੜੇ ਕੋ ਭੁੱਲ ਗਏ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦਾ ਵਾਤਾਵਰਨ ਭੁੱਲ ਗਿਆ, ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਮੁੱਦੇ ਭੁੱਲ ਗਏ ਨੇ। ਜਿਹੜੀ ਪੰਜਾਬ ਦੀ ਵਿੱਚੋਂ, ਪੰਜਾਬ ਦੀ ਪੀੜ ਚੋਂ, ਪੰਜਾਬ ਦੇ ਦਰਦ ਚੋਂ ਇੱਕ ਨਿਕਲੀ ਹੋਈ ਪਾਰਟੀ ਅੱਜ ਉਹ ਉਸ ਪੀੜਾ ਦੇ ਵਿੱਚੋਂ ਗੁਜ਼ਰ ਰਹੀ ਆ। ਇਹਦਾ ਮਤਲਬ ਕਿ ਲੀਡਰ ਕ੍ਰਾਈਸਿਸ ਆ, ਪੰਜਾਬ ਦੀ ਜਨਤਾ ਨੇ ਲੀਡਰਸ਼ਿਪ ਨੂੰ ਨਕਾਰ ਦਿੱਤਾ। ਹੁਣ ਦੇਖੋ ਆਪਾਂ ਗੁਰਦਾਸਪੁਰ ਤੋਂ ਚੱਲਦੇ ਹਾਂ।
ਜੀ।
ਡਾਕਟਰ ਦਲਜੀਤ ਸਿੰਘ ਚੀਮਾ ਸਾਬਕਾ ਵਜ਼ੀਰ ਵਜ਼ੀਰ ਪੰਜਾਬ ਦੇ, ਬੜੇ ਵਾਈਸ ਪ੍ਰੈਜ਼ੀਡੈਂਟ ਨੇ ਆਮ ਆਦਮੀ ਸ਼੍ਰੋਮਣੀ ਅਕਾਲੀ ਦਲ ਬੁਲਾਰੇ, ਹਰ ਟੀਵੀ ਤੇ ਦੇਖੇ ਜਾਂਦੇ ਨੇ, ਹਰ ਗਤੀਵਿਧੀ 'ਚ ਦੇਖੀ ਜਾਂਦੇ ਨੇ। ਉੱਥੇ ਪੰਜਵੇਂ ਨੰਬਰ ਤੇ ਇਹਨੇ ਜ਼ਮਾਨਤ ਜ਼ਬਤ ਹੋ ਗਈ ਆ।
ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਜਿਹੜੇ ਵੇਲੇ ਮਰਜ਼ੀ ਚਲੇ ਜਾਓ, ਹੋਰ ਕੋਈ ਉੱਥੇ ਮਿਲੇ ਨਾ ਮਿਲੇ, ਡਾਕਟਰ ਦਲਜੀਤ ਚੀਮਾ ਮਿਲਦੇ ਆ ਉੱਥੇ।
ਨਹੀਂ, ਨੌ ਤੋਂ ਪੰਜ ਹਾਜ਼ਰੀ ਸੀ ਉਹਨਾਂ ਦੀ, ਜਿਵੇਂ ਸਰਕਾਰੀ ਮੁਲਾਜ਼ਮਾਂ ਦੀ ਹੁੰਦੀ ਨੌ ਤੋਂ ਪੰਜ ਆ।
ਜੀ।
ਕੋਈ ਅਕਾਲੀ ਦਲ ਦਾ ਲੀਡਰ ਪਾਰਟੀ ਦਫ਼ਤਰ 'ਚ ਬੈਠ ਕੇ ਨਹੀਂ ਨਹੀਂ ਦਿੰਦਾ ਟਾਈਮ। ਨੌ ਤੋਂ ਪੰਜ ਜਿਹੜਾ ਬੰਦਾ ਟਾਈਮ ਦਿੰਦਾ ਹੈਗਾ ਉਹ ਉਹ ਵੀ ਹਾਰ ਗਿਆ, ਉਹਦੀ ਵੀ ਜ਼ਮਾਨਤ ਜ਼ਬਤ ਹੋ ਗਈ ਆ। ਕਦੀ ਸੋਚਿਆ ਹੋਊਗਾ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿ ਮੈਂ ਯਾਰ ਆਪਣੇ ਗੁਰਦਾਸਪੁਰ ਜੱਦੀ ਜ਼ਿਲ੍ਹੇ ਜਾ ਰਿਹਾ, ਮੈਨੂੰ ਮੇਰੇ ਇਲਾਕੇ ਵਾਲੇ ਲੋਕ ਮਾਣ ਬਖਸ਼ਣਗੇ ਕਿ ਇਸ ਬੰਦੇ ਨੇ ਤੇ ਮਾਝੇ ਦਾ ਨਾਮ ਰੋਸ਼ਨ ਕੀਤਾ, ਰੋਪੜ ਜਾ ਕੇ ਐਮ ਐਲ ਏ ਬਣਿਆ, ਫਿਰ ਪੰਜਾਬ ਦਾ ਸਿੱਖਿਆ ਮੰਤਰੀ ਬਣ ਗਿਆ। ਹਾਲਾਤ ਦੇਖ ਲਓ ਡਾਕਟਰ ਦਲਜੀਤ ਸਿੰਘ ਚੀਮਾ ਦੇ। ਉਹ ਤੇ ਕਹਿੰਦੇ ਨੇ ਇਹਦੇ ਨਾਲ ਚੰਗਾ ਵੀ ਨਾ ਹੀ ਲੜਦੇ ਤੇ ਚੰਗੇ ਰਹਿੰਦੇ, ਇੱਜ਼ਤ ਤੇ ਬਣੀ ਰਹਿੰਦੀ। ਹੁਣ ਜਦੋਂ ਲੀਡਰਾਂ ਦੀ ਜ਼ਮਾਨਤ ਜ਼ਬਤ ਹੋ ਗਈ, ਇੱਜ਼ਤ ਤਾਂ ਉਹਦਾ ਮਤਲਬ ਤੁਹਾਡੀ ਇੱਜ਼ਤ ਨਹੀਂ ਹੈ ਸਿਆਸੀ ਤੌਰ ਤੇ, ਠੀਕ ਹੈ। ਇਹ ਆਪਾਂ ਹੁਣ ਕਹਿ ਸਕਦੇ ਦਿਲ ਰੱਖਣ ਵੀ ਫਿਰ ਕੀ ਹੋ ਗਿਆ ਜੀ, ਸਿਆਸੀ ਆ ਹਾਰ ਜਿੱਤ ਹਾਰ ਤੇ ਬਣੀ, ਇਹਨੂੰ ਜਿੱਤ ਹਾਰ ਨਹੀਂ ਨਾ ਕਹਿੰਦੇ ਹੈਗੇ, ਇਹ ਤਾਂ ਨਮੋਸ਼ੀ ਭਰੀ ਹਾਰ ਆ ਨਾ।
ਜਿੱਤ ਹਾਰ ਤਾਂ ਬਣੀ ਹੈ।
ਹੁਣ ਤੁਸੀਂ ਅੰਮ੍ਰਿਤਸਰ ਚੱਲ ਜਾਓ, ਨੀਲ ਜੋਸ਼ੀ ਸਾਹਿਬ ਹਾਲਾਂਕਿ ਜਿੱਦਣ ਅਸੀਂ ਨਿਲ ਸਰਵੇਖਣ ਕੀਤਾ ਵੀ ਅਨਿਲ ਜੋਸ਼ੀ ਸਾਹਿਬ ਬਾਕੀ ਹਲਕਿਆਂ ਚੋਂ ਹਾਰੇ ਨੇ ਤੇ ਸਿਰਫ ਬਿਕਰਮ ਸਿੰਘ ਮਜੀਠੀਆ ਦੇ ਹਲਕੇ ਤੋਂ ਜਿੱਤਣਗੇ, ਉਹ ਬਹੁਤ ਸਾਰੇ ਮੈਨੂੰ ਫੋਨ ਉਹਨਾਂ ਯਾਰਾਂ ਤੋਂ ਕਹਿੰਦੇ ਇਹ ਕੀ ਕਰੀ ਜਾ ਰਹੇ ਚੰਡੀਗੜ੍ਹ ਬੈਠੇ, ਕਦੀ ਕਮਰਿਆਂ ਚੋਂ ਬਾਹਰ ਨਿਕਲ ਕੇ ਵੀ ਦੇਖੋ ਅੰਮ੍ਰਿਤਸਰ ਕੀ ਹੋ ਰਿਹਾ। ਉਹ ਜਿੱਤ ਕੇ ਬੈਠੇ ਹੋਏ ਸੀ। ਤੇ ਹੁਣ ਮੈਂ ਅੱਜ ਉਹਨਾਂ ਬੰਦਿਆਂ ਨੂੰ ਪੁੱਛਿਆ, ਮੈਂ ਕਿਹਾ ਅਸੀਂ ਕਮਰਿਆਂ ਦੇ ਵਿੱਚ ਏਸੀ ਕਮਰਿਆਂ 'ਚ ਬੈਠਣ ਵਾਲੇ ਨਹੀਂ ਆ, ਪੰਜਾਬ ਦੇ ਵਿੱਚ ਘੁੰਮਣ ਵਾਲੇ, ਸਾਡੇ ਅਸੀਂ ਸਾਰਾ ਕੁਝ ਦੌਰਾ ਕੀਤਾ, ਸਾਨੂੰ ਪਤਾ ਹੈਗਾ ਕੀ ਹੈ ਕਿ ਤੇਰੇ ਤੁਹਾਡੇ ਲੀਡਰ ਦੇ ਕੀ ਹਾਲਾਤ ਹੋਣੇ ਸੀ ਉੱਥੇ। ਤੇ ਦੇਖੋ ਉਹਦਾ ਦਿਲ ਲੱਗ ਗਿਆ ਜਿਹੜੇ ਤਰਨਜੀਤ ਸਿੰਘ ਸੰਧੂ ਸਾਹਿਬ ਆ ਵੀ ਦੋ ਲੱਖ ਬਾਰਾਂ ਹਜ਼ਾਰ ਵੋਟ ਲੈ ਗਏ ਨੇ ਮੇਰੇ ਖਿਆਲ ਇਸ ਤੋਂ ਜ਼ਿਆਦਾ ਲੈ ਗਏ। ਉਹ ਕਹਿੰਦੇ ਮੈਂ ਨਹੀਂ ਹੁਣ ਜਾਂਦਾ ਦਿੱਲੀ, ਮੈਂ ਨਹੀਂ ਹੁਣ ਅਮਰੀਕਾ ਜਾਣਾ, ਮੈਂ ਤੇ ਇੱਥੇ ਲੜੂੰਗਾ। ਹੋ ਸਕਦਾ ਸਤਾਈ ਦੇ ਵਿੱਚ ਉਹ ਅੰਮ੍ਰਿਤਸਰ ਨਾਰਥ ਤੋਂ, ਅੰਮ੍ਰਿਤਸਰ ਸੈਂਟਰ ਤੋਂ ਜਾਂ ਅੰਮ੍ਰਿਤਸਰ ਈਸਟ ਤੋਂ ਇਲੈਕਸ਼ਨ ਲੜੇ ਤਰਨਜੀਤ ਸੰਧੂ। ਉਹ ਕਹਿੰਦੇ ਜੋ ਗਲਤੀ ਅਰੁਣ ਜੇਤਲੀ ਨੇ ਕੀਤੀ ਹੈ, ਜੋ ਗਲਤੀ ਹਰਦੀਪ ਸਿੰਘ ਪੁਰੀ ਨੇ ਕੀਤੀ ਆ, ਮੈਂ ਥੋੜਾ ਗਲਤੀ ਕਰੂੰਗਾ। ਉਹਨੂੰ ਹੋਪ ਹੋ ਗਈ ਨਾ ਵੀ ਇੱਥੇ ਤੇ ਡੇਢ ਲੱਖ ਦੇ ਨਾਲ ਹਾਰਦੇ ਰਹੇ, ਇੱਕ ਲੱਖ ਸਤਾਨਵੇਂ ਹਜ਼ਾਰ ਤੇ ਹਾਰੇ ਸੀ ਹਰਦੀਪ ਸਿੰਘ ਪੁਰੀ, ਡੇਢ ਲੱਖ ਵੋਟਾਂ ਨਾਲ ਹਾਰਿਆ ਸੀ ਅਰੁਣ ਜੇਤਲੀ, ਤੇ ਇਹ ਤੇ ਦੋ ਲੱਖ ਬਾਰਾਂ ਹਜ਼ਾਰ ਤੋਂ ਜ਼ਿਆਦੀਆਂ ਵੋਟਾਂ ਲੈ ਗਏ। ਤੇ ਮੈਨੂੰ ਲੱਗਦਾ ਵੀਹ ਸੌ ਸਤਾਈ ਇਹ ਚਾਰ ਪੰਜ ਜਿਹੜੇ ਸ਼ਹਿਰ ਦੇ ਹਲਕੇ ਨੇ, ਪੰਜ ਹਲਕੇ ਨੇ, ਚਲੋ ਉਹਦੇ ਚੋਂ ਇੱਕ ਤੇ ਰਿਜ਼ਰਵ ਹੈਗਾ, ਬਾਕੀ ਹਲਕਿਆਂ ਦੇ ਤੇ ਲੜ ਹੀ ਸਕਦੇ ਨੇ ਤਰਨਜੀਤ ਸੰਧੂ। ਤੇ ਉੱਥੇ ਦੇਖੋ ਸ਼ਹਿਰ ਦੇ ਵਿੱਚੋਂ ਪੰਜ ਹਲਕਿਆਂ ਦੇ ਜਿੱਤੇ ਨੇ, ਦੋ ਤੇ ਆਪ ਜਿੱਤੇ ਨੇ, ਤੇ ਉਹ ਉਹ ਗੁਰਜੀਤ ਸਿੰਘ ਔਜਲਾ ਕਿੰਨਾ ਲੱਕੀ, ਉਹ ਸਿਰਫ ਦੋ ਹਲਕਿਆਂ ਚੋਂ ਜਿੱਤਿਆ ਹੈਗਾ, ਦੋ ਹਲਕਿਆਂ ਦਾ ਜਿੱਤਣ ਵਾਲਾ ਵੀ ਐਮਪੀ ਬਣ ਗਿਆ ਨਾ। ਔਰ ਅਨਿਲ ਜੋਸ਼ੀ ਸਾਹਿਬ ਦੇਖ ਲਓ, ਉੱਥੇ ਵੀ ਉਹ ਉਸ ਚੌਥੇ ਨੰਬਰ ਤੇ ਆ ਗਿਆ। ਕਮਾਲ ਹੋਈ ਪਈ ਨਾ। ਫਿਰ ਅਕਾਲੀ ਦਲ ਕਹਿੰਦਾ ਕਿ ਨਹੀਂ ਜੀ ਅਸੀਂ ਪੰਜਾਬੀਆਂ ਦੀ ਪੰਥ ਦੀ ਜਿੰਦ ਜਾਨ, ਤੁਸੀਂ ਪੰਥ ਦੀ ਜਿੰਦ ਜਾਨ ਨਹੀਂ ਰਹੇ, ਤੁਹਾਨੂੰ ਮੰਨਣਾ ਪਊਗਾ।
ਪਰ ਨਾ
ਸਿਰਫ ਉੱਥੋਂ ਆਪਾਂ ਪਹਿਲੇ ਦਿਨ ਕਿਹਾ ਸੀ ਸਿਰਫ ਤੇ ਸਿਰਫ ਬਿਕਰਮ ਸਿੰਘ ਮਜੀਠੀਏ ਦੇ ਹਲਕੇ ਚੋਂ ਹੀ ਉਹਨੂੰ ਵੋਟਾਂ ਮਿਲਣਗੀਆਂ, ਬਾਕੀ ਉਹ ਨਹੀਂ ਮਿਲਣਗੀਆਂ ਜੀ। ਹੁਣ ਅੰਮ੍ਰਿਤਸਰ ਦੇ ਵਿੱਚ ਗੁਰੂ ਦੀ ਨਗਰੀ ਦੇ ਵਿੱਚ ਅਕਾਲੀ ਦਲ ਦੇ ਇਹ ਹਾਲਾਤ, ਹੁਣ ਆਪਾਂ ਇਹ ਇਹ ਤਾਂ ਨਹੀਂ ਨਾ ਕਹਿ ਸਕਦੇ ਕਿ ਪਹਿਲੀ ਵਾਰ ਲੜੇ, ਪਹਿਲੀ ਵਾਰ ਤੇ ਬੀਜੇਪੀ ਵੀ ਵਾਕਲ ਲੜੀ ਆ, ਉੱਥੇ ਦਿਨੇਸ਼ ਬੱਬੂ ਦੂਜੇ ਨੰਬਰ ਤੇ ਆਇਆ।
ਤੇ ਮਾਝੇ ਵਾਲੀ ਜਿਹੜੀ ਤੀਜੀ ਸੀਟ ਹੈ ਉੱਥੇ ਤੇ ਹੋਰ ਹੀ ਜੱਗੋਂ ਤੇਰਵੀਂ ਹੋ ਗਈ ਵਿਰਸਾ ਸਿੰਘ ਵਲਟੋਹਾ ਨਾਲ, ਜ਼ਮਾਨਤਾਂ ਜ਼ਬਤ ਹੋਈ ਹੋਈ ਨਾਲ ਉਹਨਾਂ ਨੂੰ ਚੋਣ ਪ੍ਰਚਾਰ ਦੇ ਦੌਰਾਨ ਕੀ ਕੁਝ ਸੁਣਨਾ ਪਿਆ, ਕੀ ਕੁਝ ਉਹ ਵੀ ਬੁਖਲਾਹਟ ਦੇ ਵਿੱਚ ਆ ਕੇ ਕਾਫੀ ਕੁਝ ਬਿਆਨ ਦੇ ਰਹੇ, ਖਾਸ ਕਰਕੇ ਉਹਨਾਂ ਦਾ ਜਿਨ੍ਹਾਂ ਦੇ ਪ੍ਰਚਾਰ ਖਿਲਾਫ ਰਿਹਾ ਅੰਮ੍ਰਿਤਪਾਲ ਦੇ, ਸਭ ਤੋਂ ਚੋਟੀ ਤੇ ਉੱਥੇ ਅੰਮ੍ਰਿਤਪਾਲ ਪੰਜਾਬ ਦੇ ਵਿੱਚੋਂ ਹੀ ਸਭ ਤੋਂ ਵੱਡੇ ਮਾਰਜਨ ਨਾਲ, ਤੇ ਸਭ ਤੋਂ ਛੋਟ ਜਿਹੜਾ ਪਿੱਛੇ ਰਹਿਣ ਵਾਲਿਆਂ ਚੋਂ ਵਿਰਸਾ ਸਿੰਘ ਵਲਟੋਹਾ।
ਵਿਰਸਾ ਸਿੰਘ ਵਲਟੋਹਾ ਸਾਹਿਬ ਨੂੰ ਇਹ ਲੱਗਾ ਕਿ ਮੈਂ ਬੜੀ ਵੱਡੀ ਪੰਥ ਦੀ ਜਿੰਦ ਜਾਨ ਆ, ਮੇਰੇ ਵਰਗਾ ਤੇ ਬਿਕਰਮ ਸਿੰਘ ਮਜੀਠੀਆ ਤੋਂ ਬਾਅਦ ਮਾਝੇ ਦਾ ਮੈਂ ਹੀ ਹਾਂ ਜਰਨੈਲ। ਤੁਸੀਂ ਇੰਨਾ ਫਰਸਟ੍ਰੇਟ ਹੋ ਗਏ ਸੀ, ਫਰਸਟ੍ਰੇਸ਼ਨ 'ਚ ਤੁਸੀਂ ਕੀ ਕੁਝ ਨਹੀਂ ਬੋਲਿਆ ਹਨਾ। ਤੁਸੀਂ ਆਪਣੀ ਲਕੀਰ ਖਿੱਚਦੇ, ਤੁਸੀਂ ਅੰਮ੍ਰਿਤਪਾਲ ਸਿੰਘ ਦੀ ਲਕੀਰ ਮਿਟਾਉਣ ਦੀ ਕੋਸ਼ਿਸ਼ ਕੀਤੀ, ਜਦ ਕਿ ਤੁਹਾਨੂੰ ਪਤਾ ਸੀ ਕਿ ਉਹਦੇ ਹੱਕ ਦੇ ਵਿੱਚ ਹਵਾ ਬਣ ਗਈ ਆ। ਤੁਸੀਂ ਇੰਨਾ ਜ਼ਿਆਦਾ ਬੋਲੇ ਜੇ, ਲੋਕੀ ਉਹਨਾਂ ਚਿੜੇ ਨੇ, ਉਹਨਾਂ ਲੋਕਾਂ ਨੇ ਤੁਹਾਨੂੰ ਫੱਟੀ ਪੋਚੀ ਆ।
ਜੀ।
ਆਪਣੀ ਇੱਕ ਲਕੀਰ ਲੰਮੀ ਖਿੱਚਦੇ, ਲਾਈਨ ਖਿੱਚ ਕੇ ਤੁਸੀਂ ਜੇ ਕੁਝ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਕੁਝ ਬੋਲਿਆ ਨਾ, ਉਹ ਉਹ ਉਲਟਾ ਪਿਆ ਉਹਦੇ ਹੱਕ ਦੇ ਵਿੱਚ। ਫਿਰ ਤੁਹਾਡੇ ਕਹਿਣ ਤੇ ਸੁਖਬੀਰ ਸਿੰਘ ਬਾਦਲ ਹੋਣਾ ਇੱਕ ਗਲਤੀ ਕੀਤੀ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਕੱਢ ਦਿੱਤਾ।
ਉਹਨੂੰ ਕੱਢਣ ਦੇ ਨਾਲ ਕਿਹੜਾ ਤੁਹਾਨੂੰ ਫਾਇਦਾ, ਉਲਟਾ ਨੁਕਸਾਨ ਹੀ ਹੋਏ ਨਾ। ਹੁਣ ਵਿਰਸਾ ਸਿੰਘ ਵਲਟੋਹਾ ਸੋਚਦੇ ਨੇ ਕਿ ਯਾਰ ਮੈਂ ਅਕਾਲੀ ਦਲ ਦਾ ਧਾਕੜ ਲੀਡਰ ਆ, ਮੈਂ ਜਿੱਥੇ ਪੈਰ ਲਾ ਦਿੰਦਾ ਉੱਥੇ ਕੋਈ ਦੂਜਾ ਟਿਕਦਾ ਨਹੀਂ ਹੈਗਾ। ਪਰ ਮਾਝੇ ਵਾਲਿਆਂ ਨੇ ਪੂੰਝ ਕੇ ਰੱਖਤਾ ਹੈਗਾ, ਫੱਟੀ ਪੋਚ ਦਿੱਤੀ, ਉੱਥੇ ਸਾਰਿਆਂ ਦੀ ਜ਼ਮਾਨਤ ਜ਼ਬਤ ਹੋ ਗਈ ਸਿਵਾਏ ਕੁਲਬੀਰ ਸਿੰਘ ਜੀਰਾ ਤੋਂ। ਕੁਲਬੀਰ ਸਿੰਘ ਜੀਰਾ ਜੀਰੇ ਤੋਂ ਆ ਕੇ ਆਪਣੀ ਇੱਜ਼ਤ ਬਚਾ ਗਿਆ। ਮਾਝੇ ਵਾਲੇ ਜਿਹੜੇ ਤਿੰਨ ਲੀਡਰ ਸੀ ਉਹ ਆਪਣੀ ਇੱਜ਼ਤ ਉਹਨਾਂ ਦੀ ਲੋਕਾਂ ਨੇ ਰੋਲ ਕੇ ਰੱਖ ਦਿੱਤੀ। ਵਿਰਸਾ ਸਿੰਘ ਵਲਟੋਹਾ ਦੀ ਜ਼ਮਾਨਤ ਜ਼ਬਤ, ਲਾਲਜੀਤ ਭੁੱਲਰ ਦੀ ਜ਼ਮਾਨਤ ਜ਼ਬਤ, ਮਨਜੀਤ ਸਿੰਘ ਮੀਆਂਵਿੰਡ ਜਿਹੜਾ ਤਿੰਨ ਵਾਰ ਐਮਐਲਏ ਰਿਹਾ ਉਸ ਇਲਾਕੇ ਤੋਂ, ਉਹਦੀ ਜ਼ਮਾਨਤ ਜ਼ਬਤ, ਵਿਰਸਾ ਸਿੰਘ ਵਲਟੋਹਾ ਦੋ ਵਾਰ ਐਮਐਲਏ ਰਹੇ, ਉਹਦੀ ਜ਼ਮਾਨਤ ਜ਼ਬਤ, ਅਕਾਲੀ ਦਲ ਦੀ ਉੱਥੇ ਵੀ ਜ਼ਮਾਨਤ ਜ਼ਬਤ। ਜਿਹੜਾ ਅਕਾਲੀ ਦਲ ਜਦੋਂ ਖਡੂਰ ਸਾਹਿਬ ਤੋਂ ਪਹਿਲਾਂ ਜਦੋਂ ਤਰਨਤਾਰਨ ਹੁੰਦਾ ਸੀ, ਅਕਾਲੀ ਦਲ ਦੇ ਬਹੁਤ ਵੱਡੇ ਲੀਡਰ ਉੱਥੋਂ ਜਿੱਤੇ ਨੇ, ਚਾਹੇ ਲਹਿਣਾ ਸਿੰਘ ਤੋੜ, ਚਾਹੇ ਉਹਨਾਂ ਦਾ ਤਰਲੋਚਨ ਸਿੰਘ ਤੋੜ, ਚਾਹੇ ਮੋਹਨ ਸਿੰਘ ਤੋੜ, ਚਾਹੇ ਮੇਜਰ ਸਿੰਘ ਉੱਬੋਕੇ, ਚਾਹੇ ਲਾਲਪੁਰਾ ਸਾਹਿਬ ਪ੍ਰੇਮ ਸਿੰਘ ਲਾਲਪੁਰਾ, ਚਾਹੇ ਰਤਨ ਸਿੰਘ ਅਜਨਾਲਾ, ਚਾਹੇ ਰਣਜੀਤ ਸਿੰਘ ਬ੍ਰਹਮਪੁਰਾ। ਕਾਂਗਰਸ ਦੇ ਪਾਰਟੀ ਤੇ ਘੱਟ ਹੀ, ਸੁਰਿੰਦਰ ਕੈਰੋਂ ਇੱਕ ਵਾਰ ਜਿੱਤਿਆ, ਗੁਰਿੰਦਰ ਕੈਰੋਂ ਇੱਕ, ਦਿਲਬਾਗ ਸਿੰਘ ਡਾਲੇਕੇ ਜਿੱਤਿਆ, ਇੱਕ ਵਾਰ ਜਸਬੀਰ ਸਿੰਘ ਡਿੰਪਾ ਜਿੱਤਿਆ। ਚਾਰ ਕੀ ਵਾਰ ਮੈਨੂੰ ਲੱਗਦਾ ਕਾਂਗਰਸ ਪਾਰਟੀ ਦੇ ਲੀਡਰ ਡਿੱਕੇ, ਬਾਕੀ ਤੇ ਉੱਨੀ ਸੌ ਬਵੰਜਾ ਤੋਂ ਲੈ ਕੇ ਹੁਣ ਤੱਕ ਅਕਾਲੀ ਦਲ ਦੀ ਜਿੱਤ ਰਹੇ ਨੇ। ਪਿਓਰ ਪੰਥਕ ਹਲਕਾ, ਲੇਕਿਨ ਤੁਹਾਡੀਆਂ ਜੋ ਸਾਹਮਣੇ ਆਈਆਂ ਨੇ ਨੀਤੀਆਂ ਜਾਂ ਨੀਤੀਗਤ ਤੁਸੀਂ ਨਹੀਂ ਆ, ਤੇ ਤੁਹਾਡੀ ਉੱਥੇ ਵੀ ਖਡੂਰ ਸਾਹਿਬ ਵੀ ਫੱਟੀ ਪੋਚੀ ਗਈ, ਤੁਹਾਨੂੰ ਵੋਟਾਂ ਨਹੀਂ ਪਈਆਂ ਹੈਗੀਆਂ, ਨਾ ਤੁਹਾਨੂੰ ਬਾਬਾ ਬਕਾਲਾ ਪਈ, ਨਾ ਤੁਹਾਨੂੰ ਜੰਡਿਆਲਾ ਗੁਰੂ ਪਈ ਹੈ, ਨਾ ਤੁਹਾਨੂੰ ਪੱਟੀ ਪਈ, ਨਾ ਤੁਹਾਨੂੰ ਖੇਮਕਰਨ ਪਈ, ਨਾ ਤੁਹਾਨੂੰ ਖਡੂਰ ਸਾਹਿਬ ਪਈ, ਨਾ ਤੁਹਾਨੂੰ ਕਪੂਰਥਲਾ ਪਈ, ਨਾ ਤੁਹਾਨੂੰ ਜੀਰੇ ਪਈ, ਨਾ ਤੁਹਾਨੂੰ ਸੁਲਤਾਨਪੁਰ ਲੋਧੀ ਪਈ ਹੈਗੀ। ਤੇ ਇਹ ਹਾਲਾਤ ਦੇਖੋ ਨਾ ਵੀ ਵਿਰਸਾ ਸਿੰਘ ਵਲਟੋਹਾ ਵੀ ਲੋਕਾਂ ਨੇ ਰਗੜ ਕੇ ਰੱਖ ਦਿੱਤਾ। ਹੁਣ ਲੋਕੀ ਉਹਨਾਂ ਤੇ ਵੀਡੀਓ ਬਣਾ ਰਹੇ ਹੈਗੇ ਨੇ, ਪਰ ਜਿਵੇਂ ਉਹਨਾਂ ਨੇ ਪ੍ਰਚਾਰ ਖੁਦ ਕੀਤਾ ਅੰਮ੍ਰਿਤਪਾਲ ਸਿੰਘ ਦੇ ਨੂੰ ਲੈ ਕੇ ਜਾਂ ਸੁਖਬੀਰ ਸਿੰਘ ਬਾਦਲ ਉੱਥੇ ਜਾ ਕੇ ਕਰਕੇ ਆਇਆ, ਉਹਦਾ ਇਹਨਾਂ ਨੂੰ ਨੁਕਸਾਨ ਹੀ ਹੋਇਆ। ਇਸੇ ਕਰਕੇ ਅੱਜ ਵਿਰਸਾ ਸਿੰਘ ਵਲਟੋਹਾ ਵੀ ਪਰੇਸ਼ਾਨ ਹੀ ਹੋਣਗੇ ਕਿ ਮੈਂ ਤਾਂ ਕਦੇ ਸੋਚਿਆ ਨਹੀਂ ਇਹ ਹਾਲਾਤ।
ਮਾਝੇ ਵਿੱਚ ਇਹ ਹਾਲ ਹੋ ਗਿਆ ਤੇ ਦੁਆਬਾ ਵੀ ਸੁੱਕਾ ਨਹੀਂ ਗਿਆ, ਉੱਥੇ ਵੀ ਸਾਰੀਆਂ ਦੀਆਂ ਸਾਰੀਆਂ ਸੀਟਾਂ ਦੇ ਉੱਤੇ ਹੀ ਜ਼ਮਾਨਤਾਂ ਜ਼ਬਤ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ। ਚਾਹੇ ਨਾਲ ਲੱਗਵੇਂ ਆਪਾਂ ਜਲੰਧਰ ਦੀ ਗੱਲ ਹੀ ਕਿਉਂ ਨਾ ਕਰੀਏ, ਮਹਿੰਦਰ ਸਿੰਘ ਕੇਪੀ ਟਕਸਾਲੀ ਕਾਂਗਰਸੀ ਜਿਨ੍ਹਾਂ ਨੂੰ ਲੈ ਕੇ ਆਏ ਪਰ ਉਹ ਵੀ ਕੰਮ ਨਾ ਆਏ।
ਇਹਨਾਂ ਲੋਕਾਂ ਨੇ ਇੱਕ ਫੈਸ਼ਨ ਜਿਹਾ ਫੜ ਲਿਆ ਕਿ ਮੇਰੀ ਬੜੀ ਵੀ ਜੀ ਫੈਨ ਫੋਲੋਵਰ ਆ। ਇੱਦਾਂ ਨਹੀਂ ਹੁੰਦਾ ਕਿ ਅੱਜ ਤੁਸੀਂ ਇਸ ਬਟੇ ਬਨੇਰੇ ਦੇ, ਕੱਲ੍ਹ ਕਿਸੇ ਹੋਰ ਬਨੇਰੇ ਦੇ, ਪਰਸੋਂ ਕਿਸੇ ਹੋਰ ਬਨੇਰੇ ਤੇ, ਹਨਾ। ਜਿਹੜੇ ਬਨੇਰਿਆਂ ਤੇ ਕਾਂ ਪੈਂ ਬੈਠਦੇ, ਕਦੋਂ ਬੈਠਦੇ ਹੁੰਦੇ ਕਾਂ? ਜਦੋਂ ਵਿਹੜੇ 'ਚ ਵਿੱਚ ਰੋਟੀ ਪਈ ਹੋਵੇ ਨਾ, ਉਦੋਂ ਕਾਂ ਬੈਠਦੇ, ਉੱਦਾਂ ਨਹੀਂ ਬੈਠਦੇ। ਇਹ ਕਿਤੇ ਸਰਕਾਰ ਤੁਹਾਡੇ ਬਣੀ ਬਣਾਈ ਸੀ ਕਿ ਤੁਸੀਂ ਬਨੇਰਿਆਂ ਤੇ ਆ ਕੇ ਬੈਠ ਗਏ, ਮੈਂ ਤੇ ਬਣਿਆ ਬਣਾਇਆ ਐਮ ਪੀ ਆ। ਇੱਦਾਂ ਐਮ ਪੀ ਥੋੜ੍ਹਾ ਬਣੇ ਜਾਂਦੇ ਨੇ। ਤੁਸੀਂ ਤੇ ਐਮ ਐਲ ਏ ਨਹੀਂ ਬਣੇ ਜਦੋਂ ਤੁਹਾਡੀ ਹਾਰਦੇ ਹੋ, ਉਸ ਤੋਂ ਪਹਿਲਾਂ ਬਣ ਗਏ ਬਣ ਗਏ, ਹੁਣ ਕਦੀ ਬਣੇ ਨਹੀਂ ਹੈਗੇ। ਇਸ ਕਰਕੇ ਇੱਕ ਦੇਖੋ ਨਾ ਵੀ ਤੁਸੀਂ ਇੱਕ ਇੰਨਾ ਪਾਰਟੀ ਨੇ ਤੁਹਾਨੂੰ ਦਿੱਤਾ ਹੋਵੇ, ਇਸ ਦੇ ਬਾਵਜੂਦ ਤੁਸੀਂ ਸ਼੍ਰੋਮਣੀ ਅਕਾਲੀ ਦਲ ਚਲ ਗਏ, ਹੋਰ ਵੀ ਕਿਸੇ ਪਾਰਟੀ 'ਚ ਭਾਵੇਂ ਚਲੇ ਜਾਂਦੇ, ਪਰ ਘੱਟੋ ਘੱਟ ਪਾਰਟੀ ਦੇ ਪ੍ਰਤੀ ਵਫਾਦਾਰੀ ਤੇ ਰੱਖਣੀ ਚਾਹੀਦੀ ਸੀ। ਪਰ ਉੱਥੇ ਕਿੰਨੀ ਮੈਨੂੰ ਲੱਗਦਾ ਇਹਨਾਂ ਨੂੰ ਅੱਸੀ ਹਜ਼ਾਰ ਵੀ ਨਹੀਂ ਪਈਆਂ ਹੈਗੀਆਂ, ਚਾਲੀ ਹਜ਼ਾਰ ਪਈਆਂ ਹੈਗੀਆਂ।
ਜੀ।
ਲੋਕਾਂ ਨੇ ਪੂੰਝ ਕੇ ਰੱਖ ਦਿੱਤਾ ਹੈਗਾ। ਮਹਿੰਦਰ ਸਿੰਘ ਕੇਪੀ ਕਿੱਡਾ ਵੱਡਾ ਨਾਮ ਸੀ, ਤੁਸੀਂ ਪਿਛਲੀ ਵਾਰ ਹਾਰ ਗਏ, ਹੁਣ ਵੀ ਹਾਰ ਗਏ। ਤੇ ਇਸ ਕਰਕੇ ਅਕਾਲੀ ਦਲ ਜਲੰਧਰ ਲਾ ਲਓ, ਹੁਸ਼ਿਆਰਪੁਰ ਲਾ ਲਓ, ਫਤਿਹਗੜ੍ਹ ਸਾਹਿਬ ਦੇਖੋ ਆਪ, ਇਹ ਵਾਲਾ ਅਨੰਦਪੁਰ ਸਾਹਿਬ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਤਿੰਨ ਵਾਰਾਂ ਦਾ ਐਮਪੀ, ਪੰਜਾਬ ਦਾ ਵਜ਼ੀਰ, ਅਕਾਲੀ ਦਲ ਦਾ ਵੱਡਾ ਲੀਡਰ, ਸੈਂਟਰ ਦੇ ਵਿੱਚ ਵਜ਼ੀਰ ਬਣਦੇ ਬਣਦੇ ਰਹਿ ਗਏ ਸੀ ਉਦੋਂ, ਪਤਾ ਨਹੀਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਕਰਕੇ ਨਹੀਂ ਬਣੇ। ਉਦੋਂ ਤੇ ਪਹਿਲੀ ਚੁਆਇਸ ਤੇ ਉਹੀ ਪ੍ਰਧਾਨ ਮੰਤਰੀ narendra modi ਸਾਹਿਬ ਦੀ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਮੈਂ ਆਪਣੀ ਕੈਬਨਿਟ ਦੇ ਵਿੱਚ ਲੈਣਾ ਹੈਗਾ। ਅਨੰਦਪੁਰ ਸਾਹਿਬ ਤੋਂ ਐਮਪੀ ਰਹੇ ਨੇ ਉਹ ਦੋ ਹਜ਼ਾਰ ਨੌਂ ਦੇ ਵਿੱਚ, ਇਸ ਵਾਰ ਲੋਕਾਂ ਨੇ ਪਛਾਣਿਆ ਨਹੀਂ ਹੈਗਾ। ਇੱਥੇ ਫੱਟੀ ਪੋਚੀ ਗਈ ਹੈ, ਜ਼ਮਾਨਤ ਇੱਥੇ ਵੀ ਅਕਾਲੀ ਦਲ ਦੀ ਜ਼ਬਤ ਹੋ ਗਈ ਹੈ। ਫਤਿਹਗੜ੍ਹ ਸਾਹਿਬ ਪੰਥਕ ਹਲਕਾ ਮੰਨਿਆ ਜਾਂਦਾ ਹੈਗਾ, ਇਤਿਹਾਸਕ ਆ, ਉੱਥੇ ਬਿਕਰਮਜੀਤ ਸਿੰਘ ਖਾਲਸਾ ਦੀ ਫੱਟੀ ਪੋਚੀ ਗਈ। ਸੰਗਰੂਰ ਵੇਖ ਲਓ, ਇਕਬਾਲ ਸਿੰਘ ਝੂੰਦਾ ਪੰਜਵੇਂ ਨੰਬਰ ਤੇ, ਅਰਵਿੰਦ ਖੰਨਾ ਚੌਥੇ ਨੰਬਰ ਤੇ, ਮਤਲਬ ਅਕਾਲੀ ਦਲ ਚੌਥੇ ਨੰਬਰ ਤੇ, ਪੰਜਵੇਂ ਨੰਬਰ ਤੇ ਸਾਰੇ ਹਲਕਿਆਂ ਦੇ ਵਿੱਚ। ਪਟਿਆਲਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਫਰੀਦਕੋਟ ਹੋ ਗਿਆ। ਫਰੀਦਕੋਟ ਰਜਵਿੰਦਰ ਸਿੰਘ ਹੋਣੀ ਲੱਭੇ ਨਹੀਂ ਹੈਗੇ। ਉਹਨੂੰ ਸੋਚਿਆ ਸੀ ਕਿ ਮੇਰੇ ਨਾਨੇ ਦੀ ਵਿਰਾਸਤ ਆ, ਮੇਰੇ ਪਾਪੇ ਦੀ ਵਿਰਾਸਤ ਆ, ਲੋਕਾਂ ਨੇ ਪੂੰਝ ਕੇ ਰੱਖ ਦਿੱਤਾ ਹੈਗਾ। ਔਰ ਸਭ ਤੋਂ ਵੱਡੀ ਗੱਲ, ਦੋ ਜਿਹੜੇ ਹਲਕੇ ਬਚ ਗਏ, ਇੱਕ ਤੇ ਸ਼੍ਰੋਮਣੀ ਅਕਾਲੀ ਦਲ ਦਾ ਅੱਡੀ ਚੋਟੀ ਦਾ ਜ਼ੋਰ ਕਿੱਥੇ ਲੱਗਾ ਸੀ? ਬਠਿੰਡੇ, ਕਿਉਂਕਿ ਬਠਿੰਡੇ ਪਰਿਵਾਰ ਦਾ ਵੀ ਮਸਲਾ ਸੀ ਤੇ ਪਾਰਟੀ ਦਾ ਵੀ ਮਸਲਾ ਸੀ। ਉੱਥੇ ਉਹਨਾਂ ਨੇ ਜ਼ੋਰ ਤੋੜ ਕਰਕੇ, ਜੋ ਵੀ ਕਹਿੰਦੇ ਨੇ ਸ਼ਾਮ ਦਾਮ ਢਾਮ ਜੋ ਵੀ ਕਰਕੇ, ਉਹ ਕਰ ਕੁਰ ਕੇ ਉਹ ਲੈ ਗਏ ਨੇ ਪੰਜਾਹ ਹਜ਼ਾਰ।
ਪਾਰਟੀ ਦਾ ਜ਼ੋਰ ਤਾਂ ਲੱਗਿਆ ਹੀ ਲੱਗਿਆ ਉੱਥੇ, ਜੇ ਲੱਖਾ ਸਿਧਾਣਾ ਨੂੰ ਲੱਖ ਤੋਂ ਵੱਧ ਵੋਟਾਂ ਨਾ ਮਿਲਦੀਆਂ ਤੇ ਗੱਲ ਉੱਥੇ ਵੀ ਹੋਰ ਕੁਝ ਹੋ ਸਕਦੀ ਸੀ।
ਹਾਂ ਬਿਲਕੁਲ, ਲੱਖਾ ਸਿਧਾਣਾ ਇਲੈਕਸ਼ਨ ਲੜੀ ਆ, ਕਿਵੇਂ ਲੜੀ ਆ, ਉਹਨੂੰ ਇੰਨੀਆਂ ਵੋਟਾਂ ਪੈ ਗਈਆਂ, ਉਹ aam aadmi party ਦਾ ਨੁਕਸਾਨ ਹੋਇਆ, ਕਿਉਂਕਿ ਉੱਥੇ ਜਿਹੜੇ ਭਮੱਕੜ ਨਾ aam aadmi party ਵਾਲੇ, ਇਸ ਵਾਰ ਉਹਨੂੰ ਉੱਥੇ ਪੈ ਗਏ ਨੇ ਲੱਖਾ ਸਿਧਾਣਾ ਨੂੰ। ਇੱਕ ਹੋਰ ਸੰਦੀਪ, ਉੱਥੇ ਜਿਹੜੀ ਗੱਲ ਗੁੱਝੀ ਰਹਿ ਗਈ ਆ, ਉਹ ਉੱਥੇ ਜਿਹੜੀ ਗੱਲ ਗੁੱਝੀ ਰਹਿ ਗਈ ਕਿ ਜਿਸ ਦਿਨ ਉੱਥੇ ਐਸੀ ਭਾਈਚਾਰੇ ਦੀ ਇੱਕ ਰੈਲੀ ਕਰਵਾਈ ਗਈ ਹੈ ਜਿੱਥੇ ਬੁਢਲਾਡੇ, ਜਿੱਥੇ ਜਿਹੜੇ ਐਸਸੀ ਵਿੰਗ ਦੇ aam aadmi party ਦੇ ਪ੍ਰਧਾਨ ਕੁਲਵੰਤ ਸਿੰਘ ਪੰਡੋਰੀ ਨੇ ਅਰਦਾਸ ਦੇ ਗਲਤ ਮਤਲਬ ਕੱਢ ਕੇ ਤੇ ਅਰਵਿੰਦ ਕੇਜਰੀਵਾਲ ਨੂੰ ਅਰਦਾਸ ਦੇ ਵਿੱਚ ਜੋੜਤਾ। ਉਹਨੇ ਵੀ ਪਿਓ ਦੇ ਪੁੱਤ ਨੇ ਮੈਨੂੰ ਲੱਗਦਾ ਅਜੇ ਤੱਕ ਮਾਫੀ ਨਹੀਂ ਮੰਗੀ, ਹਾਲਾਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਨਿਖੇਧੀ ਕੀਤੀ ਸੀ। ਹੁਣ ਸਭ ਤੋਂ ਵੱਡੇ ਕਹਿੰਦੇ ਕਿ ਜਿੱਦਣ ਉੱਥੇ ਸੀਐਮ ਸਾਹਿਬ ਨੇ ਕਿਕਲੀ ਸੁਣਾਈ ਸੁਣਾਈਆਂ, ਸਭ ਤੋਂ ਪਹਿਲਾਂ ਕਿਕਲੀ ਕਿਹੜੀ ਸੁਣਾਈ ਸੀ? ਉੱਥੇ ਸੁਣਾਈ ਸੀ। ਉਹ ਹਲਕਾ ਕਿਹਦਾ ਸੀ? ਉੱਥੇ ਬਠਿੰਡਾ ਦਿਹਾਤੀ ਤੋਂ ਜਿਹੜੇ ਐਮਐਲਏ ਨੇ ਅਮਿਤ ਰਤਨ, ਉਹ ਸੀਐਮ ਸਾਹਿਬ ਦੀ ਕੁਰਸੀ ਦੇ ਪਿੱਛੇ ਬੈਠੇ ਸੀ, ਸੁਣਾਉਣੀ ਸੀ ਕਿਕਲੀ। ਕਹਿੰਦੇ ਕਿ ਉਹਨੂੰ ਚੰਡੀਗੜ੍ਹ ਤੋਂ ਫੋਨ ਗਏ ਨੇ aam aadmi party ਵਾਲਿਆਂ ਦੇ ਵੀ ਤੁਸੀਂ ਕੁਰਸੀ ਇੱਥੋਂ ਪਿੱਛੋਂ ਉੱਠ ਕੇ ਬਾਹਰ ਆ ਜਾਓ। ਉਹ ਕਹਿੰਦਾ ਕਿ ਮੈਂ ਨਹੀਂ ਉਹ ਮੈਂ ਨਹੀਂ ਉੱਠ ਸਕਦਾ। ਕਹਿੰਦੇ ਨਹੀਂ, ਸੀਐਮ ਸਾਹਿਬ ਨੇ ਉਹਨੇ ਕਹਿੰਦੇ ਕਿ ਮੈਂ ਨਹੀਂ ਆਉਣਾ, ਮੈਂ ਕੁਰਸੀ ਤੇ ਬੈਠਾ। ਉਹਨੂੰ ਸਮਝ ਲੱਗ ਗਈ ਸੀ। ਹੁਣ ਫਿਰ ਕਿਸੇ ਹੋਰ ਅਫਸਰ ਦਾ ਫੋਨ ਆਉਂਦਾ ਹੈਗਾ, ਉਹ ਉੱਠੇ ਨਹੀਂ ਕਿ ਮੈਂ ਅਗਰ ਸੀਐਮ ਸਾਹਿਬ ਕਹਿਣਗੇ ਤੇ ਮੈਂ ਉੱਠਾਂਗਾ, ਨਹੀਂ ਤੇ ਨਹੀਂ ਉੱਠਾਂਗਾ। ਫਿਰ ਕਹਿੰਦੇ ਉਹਨੂੰ ਬਹਾਨੇ ਦੇ ਨਾਲ ਉਠਾਇਆ ਗਿਆ ਅਮਿਤ ਰਤਨ ਨੂੰ। ਅਮਿਤ ਰਤਨ ਨੂੰ ਕਹਿੰਦੇ ਕਿ ਚਲੋ ਠੀਕ ਹੈ, ਤੁਸੀਂ ਬੈਠੇ ਰਹੋ ਕਿਉਂਕਿ ਤੁਸੀਂ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਹੋ।
ਫਿਰ ਕਹਿੰਦੇ ਤੁਸੀਂ ਆਓ ਸੀਐਮ ਸਾਹਿਬ ਦਾ ਸਵਾਗਤ ਕਰਨਾ। ਕਹਿੰਦੇ ਜਦੋਂ ਸੀਐਮ ਸਾਹਿਬ ਦਾ ਸਵਾਗਤ ਕਰਨ ਗਿਆ, ਉਸ ਤੋਂ ਬਾਅਦ ਉਹ ਗੇਟ ਹੀ ਬੰਦ ਕਰਤਾ, ਵੀਆਈਪੀ ਐਂਟਰੀ, ਉਹਦੀ ਐਂਟਰੀ ਨਹੀਂ ਹੋਈ ਅਮਿਤ ਰਤਨ ਦੀ। ਹੁਣ ਉੱਥੇ ਜਿਹੜਾ ਐਸਸੀ ਭਾਈਚਾਰਾ ਬੈਠਾ, ਉਹ ਬੁਢਲਾਡੇ ਦਾ, ਮਾਨਸੇ ਦਾ, ਬਠਿੰਡਾ ਦਿਹਾਤੀ ਦਾ, ਬਾਕੀ ਹਲਕਿਆਂ ਦਾ, ਉਹ ਕਹਿੰਦੇ ਜੇ ਸਾਡੇ ਐਮਐਲਏ ਦੇ ਨਾਲ ਇਹ ਕੁਝ ਕਰ ਲਿਆ ਹੋ ਗਿਆ ਤੇ ਫਿਰ ਅਸੀਂ ਝਾੜੂ ਵਾਲਿਆਂ ਨੂੰ ਵੋਟਾਂ ਕਿਉਂ ਪਾਉਣੀਆਂ?
ਕੱਲ੍ਹ ਨੂੰ ਉਹਨਾਂ ਨੂੰ ਕੌਣ, ਆਮ ਲੋਕਾਂ ਨੂੰ ਕੌਣ ਪਛਾਣੂਗਾ?
ਹਾਂ ਬਿਲਕੁਲ, ਪਰ ਸਰਕਾਰ ਨੇ ਉੱਥੇ ਕਿਕਲੀ ਸੁਣਾਉਣੀ ਸੀ ਤੇ ਕਿਕਲੀ ਦੇ ਵਿੱਚ ਦੋ ਲਾਈਨਾਂ ਹੀ ਭ੍ਰਿਸ਼ਟਾਚਾਰਾਂ ਦੀਆਂ। ਹੁਣ ਉਹ ਕਹਿੰਦੇ ਕਿ ਐਮਐਲਏ ਤੇ ਵਿਜੀਲੈਂਸ ਨੇ ਰੈੱਡ ਹੈਂਡਡ ਫੜਿਆ ਹੈਗਾ, ਤੇ ਫਿਰ ਲੋਕਾਂ ਨੇ ਰੀਲਾਂ ਬਣਾ ਦੇਣੀਆਂ ਸੀ ਵੀ ਜਦੋਂ ਸੀਐਮ ਸਾਹਿਬ ਨੇ ਕਿਕਲੀ ਸੁਣਾਉਣੀ ਸੀ ਪਿੱਛੇ ਉਹਦੀ ਫੋਟੋ ਆ ਜਾਣੀ ਸੀ। ਉੱਥੇ ਜਿਹੜੀ ਵੋਟ ਦਾ ਨੁਕਸਾਨ ਹੋਇਆ ਨਾ ਖਾਸ ਕਰਕੇ ਬਠਿੰਡੇ, ਉਹ ਸਭ ਤੋਂ ਵੱਡਾ ਨੁਕਸਾਨ ਹੋਇਆ ਇੱਕ ਅਮਿਤ ਰਤਨ ਨੂੰ ਲੈ ਕੇ, ਇੱਕ ਵਿਜੇ ਸਿੰਗਲਾ ਨੂੰ ਲੈ ਕੇ, ਕਿਉਂਕਿ ਪਹਿਲੇ ਦਿਨ ਸੀਐਮ ਸਾਹਿਬ bhagwant mann ਸਾਹਿਬ ਨੇ ਤੇ ਉਹਨਾਂ ਨੂੰ ਦੋਨਾਂ ਨੂੰ ਆਪਣੇ ਲਾਗੇ ਬਿਠਾਇਆ ਸੀ ਸਟੇਜ ਤੇ, ਇੱਕ ਸਟੇਜ ਵੀ ਸਾਂਝੀ। ਉਧਰੋਂ ਜਦੋਂ ਅਰਵਿੰਦ ਕੇਜਰੀਵਾਲ ਸਾਹਿਬ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਮਿਲਦੀ ਹੈਗੀ ਆ, ਉਹ ਕਹਿੰਦੇ ਸੀ ਪੰਜਾਬ ਦੇ ਵਿੱਚ ਤੇ ਇੱਕ ਐਮਐਲਏ ਵੀ ਫੜਿਆ, ਇੱਕ ਮੰਤਰੀ ਫੜਿਆ। ਉਹ ਮਾਨਸਾ ਦਾ ਤੇ ਪੂਰੇ ਪੰਜਾਬ ਦਾ ਬਾਣੀਆਂ ਭਾਈਚਾਰਾ ਨਾਰਾਜ਼ ਹੋ ਗਿਆ ਕਿ ਸਾਡੇ ਬੰਦੇ ਦੀ ਬਦਨਾਮੀ ਵੀ ਕਰੀ ਜਾ ਰਹੇ। ਇੱਕ ਐਸੀ ਭਾਈਚਾਰਾ, ਇੱਕ ਗੁਰਮੀਤ ਸਿੰਘ ਖੁੱਡੀਆਂ, ਇੱਕ ਹੋਰ ਵਜ੍ਹਾ ਜਿਹੜੀ ਮੋਟੀ ਕਿਉਂ ਹਾਰੇ ਨੇ ਜਾਂ ਹਰਸਿਮਰਤ ਕੌਰ ਬਾਦਲ ਕਿਉਂ ਜਿੱਤੀ ਆ, ਕਹਿੰਦੇ ਜਿਹੜੇ ਕਿਸਾਨਾਂ ਦਾ ਜਿਹੜਾ ਮੁਆਵਜ਼ਾ ਦੇਣਾ ਸੀ ਉਹ ਪੰਦਰਾਂ ਕਰੋੜ ਰੁਪਏ ਦੀ ਉਹ ਇਲੈਕਸ਼ਨ ਦੇ ਦੌਰਾਨ ਜਿਹੜੀ ਆ ਫਾਈਲ ਕਲੀਅਰ ਕੀਤੀ ਗਈ ਹੈਗੀ ਆ ਪਰਮਿਸ਼ਨ ਲੈ ਕੇ। ਜੇ ਕਿਤੇ ਉਹ ਫਾਈਲ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੇ ਚੱਕਰ 'ਚ ਪਹਿਲਾਂ ਰਿਲੀਜ਼ ਕੀਤੀ ਹੁੰਦੀ, ਕਿਸਾਨਾਂ ਨੂੰ ਪੈਸੇ ਮਿਲੇ ਹੁੰਦੇ, ਕਿਉਂਕਿ ਉਹ ਖੇਤੀਬਾੜੀ ਮੰਤਰੀ ਸੀ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦਾ ਬਹੁਤ ਜ਼ਿਆਦਾ ਕਿਸਾਨਾਂ ਨੇ ਵਿਰੋਧ ਕੀਤਾ ਵੀ ਤੁਸੀਂ ਮੱਝਾਂ ਦਾ ਛੱਡੋ, ਝੋਨਾ ਹੀ ਕਣਕ ਦਾ ਛੱਡੋ, ਤੁਸੀਂ ਤਾਂ ਕਹਿੰਦੇ ਸੀ ਮੁਰਗੀਆਂ ਤੇ ਬੱਕਰੀਆਂ ਦਾ ਵੀ ਦੇਣਾ, ਤੇ ਸਾਨੂੰ ਮਿਲੇ ਨਹੀਂ। ਉਹ ਫਾਵਾ ਵੱਢਿਆ ਗਿਆ, ਇਲੈਕਸ਼ਨ ਕਮਿਸ਼ਨ ਨੇ ਰਿਲੀਜ਼ ਕਰਤਾ ਤਿੰਨ ਕੀ ਕਰੋੜ ਰੁਪਈਆ ਬਣਦਾ ਪੰਦਰਾਂ ਕਰੋੜ ਰੁਪਈਆ ਸੀ। ਉਹ ਫਿਰ ਕੀ ਹੋਇਆ ਕਿ ਕਿਸੇ ਨੂੰ ਪੈਸੇ ਮਿਲ ਗਏ ਤੇ ਕਿਸੇ ਨੂੰ ਨਹੀਂ ਮਿਲੇ। ਜਿਨ੍ਹਾਂ ਨੂੰ ਮਿਲ ਗਏ ਉਹਨਾਂ ਨੇ ਵੀ ਨਹੀਂ ਵੋਟਾਂ ਪਾਈਆਂ, ਤੇ ਜਿਨ੍ਹਾਂ ਨੂੰ ਨਹੀਂ ਮਿਲੇ ਉਹ ਕਹਿੰਦੇ ਅੱਛਾ ਉਹ ਤੁਹਾਡੇ ਖਾਸ ਨੇ ਤੇ ਫਿਰ ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਨਹੀਂ ਵੋਟਾਂ ਪਾਈਆਂ। ਅਗਰ ਬਤੌਰ ਐਗਰੀਕਲਚਰ ਮਿਨਿਸਟਰ ਕਿਤੇ ਉਹ ਫਾਈਲ ਕਲੀਅਰ ਹੋ ਜਾਂਦੀ ਟਾਈਮ ਦੇ ਨਾਲ, ਪਤਾ ਨਹੀਂ ਕਿਹੜੇ ਟੇਬਲ ਤੇ ਰੁਕੀ ਰਹੀ ਆ, ਕਿਹੜੇ ਡਿਪਾਰਟਮੈਂਟ ਦੇ ਸੈਕਟਰੀ ਕੋਲ ਰੁਕੀ ਰਹੀ ਆ, ਜੇ ਉਹ ਟੇਬਲ ਤੋਂ ਪਾਈ ਫਾਈਲ ਕਲੀਅਰ ਹੋ ਜਾਂਦੀ, ਪੰਦਰਾਂ ਕਰੋੜ ਰੁਪਏ ਦਾ ਮੁਆਵਜ਼ਾ ਇਕੱਲਾ ਉੱਥੇ ਬਤੌਰ ਐਗਰੀਕਲਚਰ ਮਿਨਿਸਟਰ ਜ਼ਿਆਦਾ ਨੁਕਸਾਨ ਉੱਥੇ ਆ, ਵੰਡ ਦਿੰਦੇ ਤੇ ਪੰਜਾਹ ਹਜ਼ਾਰ ਵੋਟਾਂ ਤੇ ਫਰਕ ਪੈ ਜਾਣਾ ਸੀ। ਇੱਕ ਹੋਰ ਕਹਿੰਦੇ ਸਭ ਤੋਂ ਵੱਡੀ ਗੱਲ ਬਠਿੰਡੇ ਦੇ ਵਿੱਚ ਕਿ ਜਿਹੜਾ ਏਮਜ਼ ਆ, ਢਾਈ ਸਾਲ ਹੋ ਗਏ ਉਹਨੂੰ ਆਪਰੇਟ ਆਪਰੇਸ਼ਨ ਚੱਲਦਿਆਂ ਨੂੰ, ਕਿਉਂਕਿ ਉੱਥੇ ਜਿਹੜੀ ਕਿਡਨੀ ਟਰਾਂਸਪਲਾਂਟ ਹੁੰਦੀ ਨਾ, ਜਿੱਦਾਂ ਕਿਸੇ ਨੇ ਦੇਣੀ ਆ, ਕਿਸੇ ਨੇ ਬਲੱਡ 'ਚ ਦੇਣੀ ਆ, ਕਿਸੇ ਨੂੰ ਦੇਣੀ, ਉਹ ਸਟੇਟ ਗਵਰਨਮੈਂਟ ਮਨਜ਼ੂਰੀ ਦਿੰਦੀ ਹੈਗੀ ਆ। ਉਹ ਸਰਕਾਰ ਨੇ ਮਨਜ਼ੂਰੀ ਨਹੀਂ ਦਿੱਤੀ ਹੈਗੀ। ਉੱਥੇ ਤਿੰਨ ਚਾਰ ਕੇਸ ਇਦਾਂ ਦੇ ਹੈਗੇ ਨੇ, ਸਰਕਾਰ ਨੇ ਫਿਰ ਫਾਈਲ ਕੱਢੀ ਹੈਗੀ ਆ। ਯਾਰ ਪਿਛਲੇ ਤਿੰਨ ਸਾਲ ਤੋਂ ਏਮਜ਼ ਚਾਲੂ ਹੋ ਗਿਆ ਤੇ ਕਿਡਨੀ ਟਰਾਂਸਪਲਾਂਟ ਦੀ ਮਨਜ਼ੂਰੀ ਸਟੇਟ ਗਵਰਨਮੈਂਟ ਦਿੰਦੀ ਆ। ਹੈਲਥ ਮਿਨਿਸਟਰ ਕੌਣ ਨੇ? ਬਲਬੀਰ ਸਿੰਘ, ਡਾਕਟਰ ਬਲਬੀਰ ਸਿੰਘ। ਔਰ ਜਿਹੜੇ ਜ਼ਿੰਮੇਵਾਰ ਨੇ ਬਤੌਰ ਹੈਲਥ ਡਿਪਾਰਟਮੈਂਟ ਆ, ਬਤੌਰ ਐਮ ਡੀ ਉਹਨਾਂ ਨੇ ਨੌਕਰੀ ਕੀਤੀ ਹੈਗੀ ਆ, ਉਹ ਵੀ ਉਹਨਾਂ ਦੇ ਟੇਬਲ ਤੇ ਫਾਈਲ ਆ ਜਾਂ ਹੈਲਥ ਸੈਕਟਰੀ ਦੇ ਫਾਈਲ ਆ ਜਾਂ ਕਿਤੇ ਹੋਰ ਫਾਈਲ ਰੁਕੀ ਰਹੀ ਆ। ਡਿਊਰਿੰਗ ਕੋਡ ਆਫ ਕੰਡਕਟ ਤੁਸੀਂ ਅਗਰ ਇਹ ਵਾਲੇ ਕੰਮ ਕਰਦੇ ਤੇ ਹਾਰਨਾ ਸੀ ਲਾਜ਼ਮੀ। ਗੁਰਮੀਤ ਸਿੰਘ ਖੁੱਡੀਆਂ ਇਸ ਕਰਕੇ ਹਾਰੇ ਨੇ, ਅਦਰਵਾਈਜ਼ ਸ਼ਾਇਦ ਉਹ ਫੇਰ ਜਿੱਤ ਜਾਂਦੇ।
ਜੇ ਲੋਕਾਂ ਦੀਆਂ ਫਾਈਲਾਂ ਰੁਕ ਜਾਂਦੀਆਂ, ਜੇ ਇਹੀ ਪ੍ਰਾਈਵੇਟ ਹਸਪਤਾਲ ਹੁੰਦਾ ਤੇ ਫਾਈਲ ਕਦੋਂ ਦੀ ਪਹਿਲੇ ਦਿਨ ਕਲੀਅਰ ਹੋ ਜਾਣੀ।
ਹਾਂ, ਕਿਉਂਕਿ ਫਾਈਲ ਨੂੰ ਫਿਰ ਟਾਇਰ ਲੱਗ ਜਾਂਦੇ ਨਾ, ਉੱਥੇ ਟਾਇਰ ਨਹੀਂ ਸੀ ਲੱਗਣੇ, ਕਿਸੇ ਨੇ ਬੌਦਰ ਨਹੀਂ ਕੀਤਾ ਹੈਗਾ। ਇਸ ਕਰਕੇ ਉਹ ਲੰਬੀ ਅਕਾਲੀ ਦਲ ਦੀ ਇੱਜ਼ਤ ਬਚ ਗਈ ਤੇ ਸਰਕਾਰ ਦੀ ਇੱਜ਼ਤ ਉਹ ਚਲ ਗਈ। ਫਿਰ ਵੀ ਚਲੋ ਨੰਬਰ ਦੋ ਤੇ ਆ ਗਏ ਨੇ ਗੁਰਮੀਤ ਸਿੰਘ ਖੁੱਡੀਆਂ। ਤੀਜੇ ਬਾਕੀ ਜਿਹੜੇ ਹਲਕੇ, ਚਾਹੇ ਸੰਗਰੂਰ ਲਾ ਲਓ, ਫਰੀਦਕੋਟ ਲਾ ਲਓ, ਫਿਰੋਜ਼ਪੁਰ ਲਾ ਲਓ, ਉਹ ਨਰਦੇਵ ਸਿੰਘ ਬੌਬੀ ਮਾਨ ਇੱਜ਼ਤ ਰੱਖ ਕੇ ਆ ਗਏ ਫਿਰੋਜ਼ਪੁਰ।
ਉਹ ਸ਼ੁਰੂ ਤੋਂ ਤਾਂ ਪੂਰੀ ਟੱਕਰ ਵੀ ਦਿੱਤੀ, ਕਈ ਵਾਰਾਂ ਪਹਿਲੇ ਨੰਬਰ ਤੇ ਵੀ ਆਏ, ਲੀਡ ਵੀ ਕਰਦੇ ਰਹੇ, ਪਰ ਅਖੀਰ 'ਚ ਆ ਕੇ ਉਹਨਾਂ ਦਾ ਨੰਬਰ ਵੀ ਚੌਥਾ ਹੀ ਆਇਆ ਉੱਥੇ।
ਹਾਂ, ਚੌਥਾ ਹੈ, ਪਰ ਇੱਜ਼ਤ ਰੱਖੀ ਉਹਨਾਂ ਨੇ, ਉਹਦੀ ਜ਼ਮਾਨਤ ਬਚ ਗਈ। ਬਾਕੀ ਗਿਆਰਾਂ ਜਾਣਿਆਂ ਦੇ ਜ਼ਮਾਨਤਾਂ, ਮਤਲਬ ਇਹ ਇਹ ਅਕਾਲੀ ਦਲ ਦੀ ਜ਼ਮਾਨਤਾਂ ਜ਼ਬਤ ਹੋਈਆਂ ਨੇ, ਸਮੁੱਚਾ ਅਕਾਲੀ ਦਲ ਕਹਿ ਲਓ। ਇਹ ਡਾਕਟਰ ਚੀਮੇ ਦੀ ਜ਼ਮਾਨਤ ਨਹੀਂ ਹੈ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਹਾਰਾਜ ਜਾਂ ਅਨਿਲ ਜੋਸ਼ੀ, ਚਾਹੇ ਸੋਹਣ ਸਿੰਘ ਠੰਡਲ ਹੁਸ਼ਿਆਰਪੁਰ ਤੋਂ, ਚਾਹੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਹਾਰਾਜ, ਚਾਹੇ ਰਾਜਵਿੰਦਰ ਸਿੰਘ, ਇਹ ਇਹਨਾਂ ਦੀਆਂ ਜ਼ਮਾਨਤ ਨਹੀਂ, ਅਕਾਲੀ ਦਲ ਦੀ ਜ਼ਮਾਨਤ ਜ਼ਬਤ ਆ। ਇਹ ਸੁਖਬੀਰ ਸਿੰਘ ਬਾਦਲ ਦੀ ਜ਼ਮਾਨਤ ਜ਼ਬਤ ਹੋਈ ਆ। ਹੁਣ ਹੁਣ ਜਿਹੜੇ ਵੱਡੇ ਲੀਡਰ ਨੇ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਪ੍ਰਚਾਰ ਵਾਸਤੇ ਨਹੀਂ, ਕਿ ਪਰਮਿੰਦਰ ਸਿੰਘ ਢੀਂਡਸਾ ਨਹੀਂ, ਕਿਉਂਕਿ ਉੱਥੇ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੀ, ਉਹ ਢੀਂਡਸਿਆਂ ਨੂੰ ਪਸੰਦ ਨਹੀਂ ਸੀ। ਹੁਣ ਇਹ ਸਾਰੇ ਹੁਣ ਕਹਿ ਗਿਆ, ਹੁਣ ਪਤਾ ਨਹੀਂ ਅੱਜ ਕਿਸੇ ਮੈਂ ਚੈਨਲ ਤੇ ਸੁਣ ਰਿਹਾ, ਸ਼ਾਇਦ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਹਾਰਾਜ ਸਾਹਿਬ ਨੇ ਕਿਹਾ ਕਿਸੇ ਦੇ ਨਾਲ ਗੱਲਬਾਤ ਦੌਰਾਨ ਕਿ ਜਲਦ ਸੁਖਦੇਵ ਸਿੰਘ ਢੀਂਡਸਾ ਨੂੰ ਮੀਟਿੰਗ ਬੁਲਾਉਣੀ ਚਾਹੀਦੀ ਹੈ, ਕਿਉਂਕਿ ਪੈਟਰਨ ਨੇ ਉਹ ਸ਼੍ਰੋਮਣੀ ਅਕਾਲੀ ਦਲ, ਉਹਦੇ 'ਚ ਫਿਰ ਲੀਡਰ ਕ੍ਰਾਈਸਿਸ ਆਊਗਾ, ਲੀਡਰਸ਼ਿਪ ਤੇ ਸਵਾਲ ਖੜੇ ਆਉਣਗੇ। ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਸਾਹਿਬ ਤੋਂ ਲੈ ਕੇ ਹੁਣ ਤੱਕ ਇੱਕ ਪਰਿਵਾਰ ਕੋ ਪਿਛਲੇ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਹੁਣ ਤੱਕ ਸਤਾਈ ਸਾਲ ਹੋ ਚੁੱਕੇ ਨੇ ਪ੍ਰਧਾਨਗੀ ਹੈਗੀ ਨਾ, ਉਹ ਉੱਤੇ ਸਵਾਲ ਖੜੇ ਹੋਣਗੇ ਕਿ ਪਹਿਲਾਂ ਬਾਦਲ ਸਾਹਿਬ ਕੋਲੇ, ਫਿਰ ਦੋ ਹਜ਼ਾਰ ਸੱਤ ਜਾਂ ਅੱਠ ਦੇ ਵਿੱਚ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਗਏ ਨੇ, ਦੋ ਹਜ਼ਾਰ ਅੱਠ ਵੀ ਲਾ ਲਓ, ਚੌਦਾਂ ਸਾਲ ਤੇ ਹੀ ਹੋ ਗਏ, ਚੌਦਾਂ ਨਹੀਂ ਸੋਲਾਂ ਸਾਲ ਹੋ ਗਏ, ਸੋਲਾਂ ਸਾਲ ਤੋਂ ਹੀ ਪ੍ਰਧਾਨ ਨੇ। ਤੇ ਹੁਣ ਉਹ ਸਵਾਲ ਹੈ ਕਿਉਂਕਿ ਤੁਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਹਾਰ ਗਏ, ਉੱਨੀ ਦੇ ਵਿੱਚ ਵੀ ਹਾਰ ਗਏ, ਬਾਈ ਦੇ ਵਿੱਚ ਵੀ ਹਾਰ ਗਏ, ਸਤਾਰਾਂ 'ਚ ਤੁਹਾਡੇ ਪੰਦਰਾਂ ਐਮ ਐਲ ਏ, ਵੀਹ ਸੌ ਉੱਨੀ 'ਚ ਤੁਹਾਡੇ ਦੋ ਐਮ ਪੀ, ਵੀਹ ਸੌ ਬਾਈ 'ਚ ਤੁਹਾਡੇ ਤਿੰਨ ਐਮ ਐਲ ਏ, ਹੁਣ ਤੁਹਾਡੇ ਇੱਕ ਐਮ ਪੀ ਰਹਿ ਗਿਆ ਨਾ। ਅਕਾਲੀ ਦਲ ਦਾ ਗ੍ਰਾਫ ਦੇਖੋ ਨਾ ਕਿੱਥੋਂ ਘਟਿਆ ਗਾ, ਛੱਤੀ ਪਰਸੈਂਟ ਤੋਂ ਸ਼ੁਰੂ ਹੋਇਆ, ਪਿਛਲੇ ਪੰਜ ਟਰਮਾਂ ਦੇਖ ਲਈਏ, ਛੱਤੀ, ਚੌਂਤੀ, ਬੱਤੀ, ਤੇਤੀ, ਉਨੱਤੀ, ਛੱਬੀ ਤੇ ਹੁਣ ਸਾਰਾ ਆ ਕੇ ਤੇਰਾਂ ਪਰਸੈਂਟ ਰਹਿ ਗਿਆ। ਤੁਹਾਡੇ ਨਾਲੋਂ ਬੀਜੇਪੀ ਅੱਗੇ ਨਿਕਲ ਗਈ ਆ। ਤੇ ਅਕਾਲੀ ਦਲ ਨੂੰ ਪੜਚੋਲ ਕਰਨ ਦੀ ਬਹੁਤ ਜ਼ਿਆਦਾ ਲੋੜ ਆ ਕਿ ਆਖਿਰ ਵਜ੍ਹਾ ਕੀ ਆ, ਅਕਾਲੀ ਦਲ ਨੂੰ ਲੋਕ ਕਿਉਂ ਹਾਲੇ ਵੀ ਨਫ਼ਰਤ ਕਰਦੇ ਨੇ? ਕਿਉਂਕਿ ਜੇ ਤੁਹਾਡੇ ਇਹ ਹਾਲਾਤ ਨੇ, ਅਗਾਂਹ ਸਤਾਈ ਕਿਵੇਂ ਲੜੋਗੇ ਨਾ ਤੁਸੀਂ? ਬੜੀ ਇਸ ਵਾਰ ਵੀ ਇਹਨਾਂ ਨੂੰ ਉਮੀਦ ਸੀ ਕਿ ਅਸੀਂ ਚੰਗਾ ਰਿਜ਼ਲਟ ਪੇਸ਼ ਕਰਾਂਗੇ ਕਰਾਂਗੇ, ਫਿਰ ਉੱਥੇ ਦੇ ਉੱਥੇ ਆ ਗਏ ਨੇ। ਜਦ ਤੱਕ ਤੁਸੀਂ ਨਵਾਂ ਕੁਛ ਨਹੀਂ ਕਰਦੇ ਹੈਗੇ, ਨਵਾਂ ਤਜਰਬਾ ਨਹੀਂ ਕਰਦੇ, ਨਵੇਂ ਐਕਸਪੈਰੀਮੈਂਟ ਨਹੀਂ ਕਰਦੇ। ਅਕਾਲੀ ਦਲ ਹੱਲੇ ਵੀ ਪਰਿਵਾਰ ਦੇ ਵਿੱਚ ਜਕੜਿਆ ਹੋਇਆ। ਜਦ ਅਕਾਲੀ ਦਲ ਦੇ ਵਿੱਚੋਂ ਪਰਿਵਾਰਵਾਦ ਨਹੀਂ ਖਤਮ ਕਰੋਗੇ ਨਾ, ਤਦ ਤੱਕ ਤੁਹਾਡਾ ਇਹ ਹੀ ਆ। ਦੇਖੋ, ਜੇ ਅਕਾਲੀ ਦਲ ਦੇ ਵਿੱਚ ਬਾਪੂ ਆ, ਉਹਦਾ ਮੁੰਡਾ ਸਰਪੰਚ, ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ, ਐਮ ਐਲ ਏ ਬਣ ਜਾਂਦੇ ਨੇ, ਕਿਸੇ ਦੂਜੇ ਨੂੰ ਤੁਸੀਂ ਟਿਕਟ ਨਹੀਂ ਦਿੰਦੇ। ਕਿਸੇ ਦੂਜੇ ਨੂੰ ਤੁਸੀਂ ਟਿਕਟ ਦਿਓਗੇ ਨਾ ਤਾਂ ਹੀ ਹੈ ਨਾ। ਇੱਥੇ ਵੀ ਇਹਨਾਂ ਨੇ ਐਕਸਪੈਰੀਮੈਂਟ ਕੀਤਾ, ਹਾਰ ਗਏ ਨੇ ਐਨ ਕੇ ਸ਼ਰਮਾ, ਜ਼ਮਾਨਤ ਹੀ ਜ਼ਬਤ ਹੋ ਗਈ ਇਹਦੀ ਵੀ। ਇਸ ਕਰਕੇ ਜਦ ਤੱਕ ਤੁਸੀਂ ਅਕਾਲੀ ਦਲ ਦੀ ਜਿਹੜੀ ਰੂਹ ਆ, ਅਕਾਲੀ ਦਲ ਜਿਹੜੀ ਸੋਚ ਆ, ਜਦ ਤੱਕ ਤੁਸੀਂ ਆਮ ਲੋਕਾਂ ਨੂੰ ਟਿਕਟ ਨਾ ਦਿੱਤੀ, ਜਦ ਤੱਕ ਤੁਸੀਂ ਪਹਿਲਾਂ ਅਕਾਲੀ ਦਲ ਵਪਾਰੀਆਂ ਦਾ ਬਣ ਕੇ ਰਹਿ ਗਿਆ, ਬਿਜ਼ਨਸ ਬਿਜ਼ਨਸਮੈਨਾਂ ਦਾ ਬਣ ਕੇ ਰਹਿ ਗਿਆ, ਸ਼ਰਾਬ ਦੇ ਠੇਕੇਦਾਰ, ਰੀਅਲ ਅਸਟੇਟ ਵਾਲਿਆਂ ਨੂੰ ਟਿਕਟਾਂ, ਪਤਾ ਨਹੀਂ ਕਿਹਨੂੰ ਕਿਹਨੂੰ ਤੁਸੀਂ ਟਿਕਟਾਂ ਦਿੱਤੀਆਂ। ਅਕਾਲੀ ਦਲ ਜੇ ਸ਼ਰਾਬ ਦੇ ਠੇਕੇਦਾਰਾਂ ਨੂੰ ਟਿਕਟਾਂ ਦੇਵੇ ਤੇ ਅਕਾਲੀ ਦਲ ਕੀ ਆ? ਅਕਾਲੀ ਦਲ ਗੁਰੂ ਗੁਰੂ ਉਹਦੇ ਚੋਂ ਨਿਕਲੀ ਆ, ਮੋਰਚਿਆਂ ਚੋਂ ਨਿਕਲੀ ਹੈਗੀ ਆ। ਤੇ ਅੱਜ ਕੱਲ੍ਹ ਅਕਾਲੀ ਦਲ ਦੇ ਲੀਡਰ ਫੋਟੋਆਂ ਖਿਚਾਉਂਦੇ ਨੇ, ਸਟਾਰਬਕਸ ਤੋਂ ਬਾਹਰ ਨਿਕਲ ਗਏ ਤੇ ਮੈਕਡੀ ਮੈਕਡੀ ਚੋਂ ਬਾਹਰ ਨਿਕਲੇ, ਪਤਾ ਨੀ ਕਿਤੋਂ ਸਬਵੇ ਚੋਂ ਬਾਹਰ ਨਿਕਲ ਨਿਕਲ ਗਏ ਨਾ। ਉਹ ਚੀਜ਼ ਉਹ ਸਾਰੀਆਂ ਲੋਕੀ ਕਹਿੰਦੇ ਕਿ ਅਕਾਲੀ ਦਲ ਇਹ ਵਾਲਾ ਨਹੀਂ ਹੈ। ਅਕਾਲੀ ਦਲ ਨੇ ਪੰਜਾਬ ਨੂੰ ਪਛਾਣਨਾ ਬੰਦ ਕਰ ਦਿੱਤਾ, ਪੰਜਾਬੀਅਤ ਨੂੰ ਪਛਾਣਨਾ ਸ਼ੁਰੂ ਕਰ ਦਿੱਤਾ, ਪੰਜਾਬ ਦੇ ਮੁੱਦਿਆਂ ਨੂੰ ਭੁੱਲ ਗਿਆ ਨੇ। ਜਿਹੜੀ ਪਾਰਟੀ ਪੰਜਾਬ ਦੇ ਮੁੱਦਿਆਂ ਨੂੰ ਭੁੱਲ ਗਈ, ਉਹ ਕੌਮ ਨੂੰ ਭੁੱਲੀ ਸੀ ਅਕਾਲੀ ਦਲ ਨੂੰ, ਉਹਨੂੰ ਲੱਗਾ ਸੀ ਸਾਡੇ ਤੋਂ ਵੱਡਾ ਕੀ। ਅੱਜ ਵੀ ਬਹੁਤ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਉਹ ਧੌਣਾਂ ਚੱਕ ਕੇ ਚੱਲਦੇ ਨੇ, ਉਹਨਾਂ ਨੂੰ ਝੁਕਣਾ ਤੇ ਆਉਂਦਾ ਨਹੀਂ ਹੈਗਾ, ਕਿਉਂਕਿ ਪਿਤਾ ਪੁਰਖੀ ਸਿਆਸਤ ਚੱਲ ਰਹੀ ਹੈ। ਹਰ ਇਕੱਲਾ ਸੁਖਬੀਰ ਸਿੰਘ ਬਾਦਲ ਨਹੀਂ ਆ, ਬਾਕੀ ਲੀਡਰ ਵੀ ਦੇਖ ਲਓ ਨਾ ਤੁਸੀਂ, ਲੰਬੀ ਤੋਂ ਲੈ ਕੇ ਘੁੰਮ ਘੁਮਾ ਕੇ ਜਿਹੜਾ ਇੱਕ ਸੌ ਸਤਾਰਵਾਂ ਜਿਹੜਾ ਹਲਕਾ ਨਾ, ਉਹ ਹੈਗਾ ਸਰਦੂਲਗੜ੍ਹ। ਤੇ ਸਰਦੂਲਗੜ੍ਹ ਲੰਬੀ ਤੋਂ ਲੋਕ ਐ ਘੁੰਮ ਗਏ, ਪੂਰਾ ਘੁੰਮਦੇ ਮਾਝਾ, ਦੁਆਬਾ, ਪੁਆਧ ਘੁੰਮ ਘੁੰਮ ਕੇ ਸਰਦੂਲਗੜ੍ਹ ਆ ਜਾਓ। ਇੱਕ ਸੌ ਸਤਾਰਵਾਂ ਨੰਬਰ ਆ ਸਰਦੂਲਗੜ੍ਹ। ਉੱਥੇ ਸਰਦੂਲਗੜ੍ਹ ਕਿਹਦਾ ਸਲਤਨਤ ਹੈਗੀ ਆ? ਬਲਵਿੰਦਰ ਸਿੰਘ ਭੂੰਦੜ, ਉਹਦੀ ਸਲਤਨਤ ਖਤਮ ਹੋ ਗਈ, ਅੱਗੇ ਮੁੰਡੇ ਦੀ ਸ਼ੁਰੂ ਹੋ ਗਈ, ਦਲਰਾਜ ਸਿੰਘ ਭੂੰਦੜ। ਜਦ ਅਕਾਲੀ ਦਲ ਨੇ ਪਿਤਾ ਪੁਰਖੀ ਸਿਆਸਤ ਸ਼ੁਰੂ ਕੀਤੀ ਤੇ ਇਹੀ ਹੈ, ਲੋਕ ਤੇ ਭੁੱਲ ਹੀ ਗਏ ਨੇ ਆਮ, ਜਿਹੜੇ ਕਹਿੰਦੇ ਸੀ ਕਿ ਸਾਡਾ ਪੰਥ ਆ, ਸਾਡੇ ਅਸੀਂ ਅਕਾਲੀ ਆ। ਹੁਣ ਕੌਣ ਕਹੂਗਾ ਕਿ ਪ੍ਰਾਊਡ ਟੂ ਬੀ ਅਕਾਲੀ? ਬੜੇ ਇਹਨਾਂ ਨੇ ਮੈਂ ਲਾਏ। ਮੈਂ ਅਕਾਲੀ ਦੇ ਇੱਕ ਪਾਰਟੀ ਉਹ ਆ, ਤੇ ਇਹਨਾਂ ਨੇ ਗਾਣੇ ਕਿਹੜੇ ਪਿਛਲੇ ਚਲਾਏ ਇਹ ਵੀਰ ਸੁਖਵੀਰ, ਇਹ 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 ਅਕਾਲੀ ਦਲ ਦੀ ਥੋੜੀ ਹੈਗੀ ਆ ਵੀ ਜੇ ਜ਼ਰੂਰੀ ਥੋੜਾ ਵਾ ਕਿ ਜੇ aam aadmi party ਨੇ ਉਹ ਆਰ ਨੈਤ ਦਾ ਗਾਣਾ ਆਪਣੇ ਨਾਮ ਹੀ ਕਰਵਾ ਲਿਆ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਯਾਰ ਦੱਬਦਾ ਕਿੱਥੇ ਆ, ਤੇ ਉਹਨਾਂ ਨੇ ਉਦਾਂ ਦਾ ਗਾਣਾ ਕੱਢਿਆ ਕੀ ਸੀ, ਮੇਰਾ ਵੀਰ ਸੁਖਬੀਰ, ਮੇਰਾ ਵੀਰ ਸੁਖਬੀਰ। ਯਾਰ ਅਕਾਲੀ ਦਲ ਦੀ ਇੱਕ ਆਪਣੀ ਪਛਾਣ ਆ, aam aadmi party ਦੀ ਇੱਕ ਆਪਣੀ ਪਛਾਣ, ਉਹਨਾਂ ਦੀ ਪਛਾਣ ਨਹੀਂ ਆ। ਜੋ ਅਕਾਲੀ ਦਲ ਦੀ ਪਛਾਣ ਨਾ ਹਿੰਦੁਸਤਾਨ ਦੇ ਵਿੱਚ, ਉਹ ਹਲੇ aam aadmi party ਦੀ ਪਛਾਣ ਨਹੀਂ ਬਣੀ। ਹਾਂ ਠੀਕ ਆ, ਉਹ ਗਿਆਰਾਂ ਸਾਲ ਦੇ ਵਿੱਚ ਹੀ ਇੱਕ ਨੈਸ਼ਨਲ ਪਾਰਟੀ ਦਾ ਦਰਜਾ ਉਹਨਾਂ ਨੂੰ ਹਾਸਲ ਹੋ ਗਿਆ, ਤੁਹਾਨੂੰ ਨਹੀਂ ਹੋਇਆ।
ਪਰ ਫਿਰ ਵੀ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਵਰਲਡ ਲੈਵਲ ਤੇ ਇੱਕ ਆਪਣੀ ਪਾਰਟੀ, ਜਿੰਨੀ ਉਹਦੀ ਦੇਣ ਆ ਕਿਸੇ ਹੱਲੇ ਹੋਰ ਉਸ ਪਾਰਟੀ ਦੀ ਨਹੀਂ ਸੀ।
ਸ਼੍ਰੋਮਣੀ ਅਕਾਲੀ ਦਲ ਤਾਂ ਚਲੋ ਜਿਹੜਾ ਇਹ ਹਾਲ ਹੋਇਆ ਹੋਇਆ, ਪਰ ਲੋਕਾਂ ਨੇ ਬੁਰਾ ਹਾਲ ਉਹਨਾਂ ਦਾ ਵੀ ਕੀਤਾ ਜਿਹੜੇ ਟਿਕਟਾਂ ਦੇ ਪਿੱਛੇ, ਲਾਲਚਾਂ ਦੇ ਪਿੱਛੇ, ਆਪਦੇ ਮੁਫਾਦਾਂ ਦੇ ਪਿੱਛੇ ਪਾਰਟੀਆਂ ਛੱਡ ਛੱਡ ਭੱਜ ਕੇ ਗਏ ਦੂਜੇ ਪਾਸੇ, ਜਾਂ ਫਿਰ ਵਿਜੀਲੈਂਸ ਦੇ ਡਰ ਤੋਂ ਗਏ ਦੂਜੇ ਪਾਸੇ। ਉਹਨਾਂ ਪੋਲੀਟੀਕਲ ਤਿਤਲੀ ਸ਼ਬਦ ਵਰਤਿਆ ਗਿਆ ਉਹਨਾਂ ਲਈ, ਉਹਨਾਂ ਤਿਤਲੀਆਂ ਨਾਲ ਵੀ ਬੜੀ ਮਾੜੀ ਹੋਈ ਹੈ। ਇੱਕ ਰਾਜਕੁਮਾਰ ਚੱਬੇਵਾਲ ਹੁਸ਼ਿਆਰਪੁਰ ਤੋਂ ਛੱਡ ਕੇ, ਉਹ ਵੀ ਇੱਕ ਵੱਖਰੇ ਕਾਰਨ ਹੈ ਕਿ ਉਹ ਕਿਵੇਂ ਜਿੱਤੇ, ਪਰ ਉਹਨਾਂ ਬਾਕੀ ਸਾਰਿਆਂ ਥਾਵਾਂ ਤੇ ਜਿੱਥੇ ਮਰਜ਼ੀ ਆਪਾਂ ਹਿਸਾਬ ਕਿਤਾਬ ਲਾ ਕੇ ਵੇਖ ਲਈਏ, ਪੰਜਾਬ ਦੀਆਂ ਤੇਰਾਂ ਸੀਟਾਂ ਤੇ ਸਾਰੇ ਦੇ ਸਾਰੇ ਹਾਰੇ ਆ।
ਸੰਦੀਪ, ਵੀਹ ਸੌ ਬਾਈ ਦਾ ਜਦੋਂ ਰਿਜ਼ਲਟ ਆਇਆ ਸੀ ਨਾ, ਤੇ ਸੋਸ਼ਲ ਮੀਡੀਆ ਤੇ ਇੱਕ ਬੜੇ ਵਧੀਆ ਲੋਕਾਂ ਨੇ ਕਮੈਂਟ ਲਿਖੇ ਸੀ। ਉਹ ਕਹਿੰਦੇ ਕਿ ਓਨਾ ਮਜ਼ਾ ਨਾ ਜਿੱਤਣ ਵਾਲਿਆਂ ਦਾ ਨਹੀਂ ਆ ਰਿਹਾ ਜਿੰਨਾ ਹਾਰਨ ਵਾਲਿਆਂ ਦਾ ਮਜ਼ਾ ਆ ਰਿਹਾ, ਵੀ ਖੁਸ਼ ਹੋ ਰਹੇ ਲੋਕੀ, ਜਿੱਤਣ ਵਾਲਿਆਂ ਦਾ ਨਹੀਂ ਖੁਸ਼ ਹੋ ਰਹੇ ਕਿ ਲਾਭ ਸਿੰਘ ਉਗੋਕੇ ਜਿੱਤ ਗਏ ਜਾਂ ਗੁਰਮੀਤ ਸਿੰਘ ਖੁੱਡੀਆਂ ਜਿੱਤ ਗਏ ਜਾਂ ਕੋਈ ਗੋਲਡੀ ਕੰਬੋਜ ਜਿੱਤ ਗਿਆ ਜਾਂ ਜੀਵਨ ਜੋਤ ਕੌਰ ਜਿੱਤ ਗਏ ਨਾ। ਉਹ ਕਹਿੰਦੇ ਨੇ ਜਿਹੜੇ ਹਾਰੇ ਨੇ ਉਹਨਾਂ ਦੇ ਸਵਾਦ ਆ ਰਿਹਾ। ਕਿਵੇਂ ਲੋਕਾਂ ਨੇ ਹਰਾ ਦਿੱਤੇ ਸੀ? ਪ੍ਰਕਾਸ਼ ਸਿੰਘ ਬਾਦਲ ਪੰਜ ਦਫਾ ਦੇ ਮੁੱਖ ਮੰਤਰੀ, ਸੁਖਬੀਰ ਸਿੰਘ ਬਾਦਲ, ਚਰਨਜੀਤ ਚੰਨੀ, ਨਵਜੋਤ ਸਿੰਘ ਸਿੱਧੂ, ਕੈਪਟਨ ਅਮਰਿੰਦਰ ਸਿੰਘ, ਬਿਕਰਮ ਸਿੰਘ ਮਜੀਠੀਆ, ਸਾਰੇ ਏ ਟੂ ਜ਼ੈਡ ਵੱਡੇ ਜਿਹੜੇ ਆਪਣੇ ਆਪ ਨੂੰ ਮਹਾਰਥੀ ਕਹਿੰਦੇ ਕਿ ਅਸੀਂ ਤੇ ਸਿਆਸਤ ਦੇ ਅੰਗਦ ਆ, ਵੀ ਜਿੱਥੇ ਇੱਕ ਵਾਰ ਪੈਰ ਲਾ ਲਿਆ ਸਾਡੇ ਕੌਣ ਪੈਰ ਪੱਟ ਲੂਗਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੁਣ ਵੀ ਉਹੀ ਆ ਕਿ ਲੋਕੀ ਕਹਿੰਦੇ ਤਿਤਲੀਆਂ ਹਾਰ ਗਈਆਂ, ਮਜ਼ਾ ਆ ਗਿਆ। ਮੈਨੂੰ ਲੱਗਦਾ ਉਹ ਜਿਹੜੀ ਕੁੜੀ ਨੇ ਗਾਣਾ ਗਾਇਆ ਹੈਗਾ ਅਫਸਾਨਾ ਖਾਨ, ਉਹ ਵੀ ਕਹਿੰਦੇ ਨੇ ਮੇਰਾ ਗਾਣਾ ਹੀ ਇਹਨਾਂ ਨੇ ਬਦਨਾਮ ਕਰਤਾ ਵੀ ਕਦੀ ਉਸ ਬਨੇਰੇ ਤੇ ਕਦੀ ਉਸ ਬਨੇਰੇ ਤੇ।
ਅਫਸਾਨਾ।
ਹੁਣ ਸਵਾਲ ਇਸ ਕਿ ਕਿੰਨੇ ਅੱਠ ਨੌ ਹੀ ਇਹਨਾਂ ਨੂੰ ਤਿਤਲੀਆਂ ਕਹਿ ਲਓ ਜਾਂ ਤਿਤਲੇ ਕਹਿ ਲਓ ਜਾਂ ਸਿਆਸੀ ਬਟੇਰੇ ਕਹਿ ਲਓ ਨਾ।
ਸਭ ਤੋਂ ਬਹੁਤਾਤ ਜਲੰਧਰ ਵਿੱਚ ਸੀ ਤੇ ਜਲੰਧਰ ਵਿੱਚ ਹੁੰਜਾ ਫੇਰ ਜਿੱਤ ਕਰ ਗਏ ਚੰਨੀ।
ਹਾਂ, ਚੰਨੀ ਨੇ ਤੇ ਫੜ ਕੇ ਰਗੜ ਹੀ ਦਿੱਤੇ। ਚੰਨੀ ਨੇ ਉਹ ਰਗੜੇ ਨੇ, ਮੈਨੂੰ ਲੱਗਦਾ ਹਜੇ ਤੱਕ ਉਹਨਾਂ ਦੀਆਂ ਚੀਕਾਂ ਪੈਂਦੀਆਂ ਰਹੇ ਨੇ ਜਦ ਤੱਕ ਚੰਨੀ ਸਾਹਿਬ ਜਦੋਂ ਜਲੰਧਰ ਦੇ ਵਿੱਚ ਪੰਜ ਸਾਲ ਉਹਨਾਂ ਨੇ ਐਮਪੀ ਰਹਿਣਾ ਹੈਗਾ। ਤੁਸੀਂ ਦੇਖੋ ਕਿਹੜੇ ਕਿਹੜੇ ਰਗੜੇ ਨੇ। ਪਰਨੀਤ ਕੌਰ ਚਾਰ ਦਫਾ ਦੀ ਐਮਪੀ, ਸੈਂਟਰ ਦੀ ਵਜ਼ੀਰ। ਰਵਨੀਤ ਸਿੰਘ ਬਿੱਟੂ ਤਿੰਨ ਦਫਾ ਦਾ ਐਮਪੀ, lok sabha ਦੇ ਵਿੱਚ ਡਿਪਟੀ ਆਪੋਜੀਸ਼ਨ ਲੀਡਰ। ਪਵਨ ਕੁਮਾਰ ਟੀਨੂ ਦੋ ਦਫਾ ਦਾ ਐਮਐਲਏ। ਫਿਰ ਮਹਿੰਦਰ ਸਿੰਘ ਕੇਪੀ ਪੰਜਾਬ ਦਾ ਵਜ਼ੀਰ, ਕਾਂਗਰਸ ਪਾਰਟੀ ਦਾ ਪ੍ਰਧਾਨ ਰਹਿ ਚੁੱਕੇ ਨੇ, ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ। ਰਾਣਾ ਗੁਰਮੀਤ ਸਿੰਘ ਸੋਢੀ ਚਾਰ ਦਫਾ ਦਾ ਐਮਐਲਏ, ਪੰਜਾਬ ਦਾ ਵਜ਼ੀਰ।
ਤੇ ਜਲੰਧਰ ਤੋਂ ਉਸੇ ਸੀਟ ਤੋਂ ਰਿੰਕੂ।
ਜਲੰਧਰ ਸੁਸ਼ੀਲ ਰਿੰਕੂ ਜੰਮਿਆ ਕਾਂਗਰਸ ਦੇ ਵਿੱਚ, ਵੱਡਾ ਆਪ ਦੇ ਵਿੱਚ ਹੋ ਗਿਆ, ਫਿਰ ਇੱਧਰ ਆ ਗਿਆ ਨਾ, ਉਹ ਵੀ ਰਗੜ ਕੇ ਰੱਖ ਦਿੱਤਾ। ਗੁਰਪ੍ਰੀਤ ਸਿੰਘ ਜੀਪੀ ਸਭ ਤੋਂ ਵੱਡੀ ਪੰਜਾਬ ਦੀ ਕਹਿੰਦੇ ਤਿਤਲੀ ਉਹ ਆ ਕਿ ਉਹਨੇ ਪਿਓ ਦੇ ਪੁੱਤ ਨੇ ਕੋਈ ਪਾਰਟੀ ਨਹੀਂ ਛੱਡੀ। ਮੈਨੂੰ ਲੱਗਦਾ ਹੁਣ ਸ਼ਾਇਦ ਬਹੁਜਨ ਸਮਾਜ ਪਾਰਟੀ ਤੋਂ ਨਾ ਲੜੇ। ਇਹ ਜਿੰਨੀਆਂ ਵੀ ਤਿਤਲੀਆਂ ਜਾਂ ਸਿਆਸੀ ਬਟੇਰੇ ਹੀ ਸਾਰੇ ਦਸ ਬਾਰਾਂ ਜਾਣੇ ਸੀ, ਹਲੇ ਤਾਂ ਆਪਾਂ ਕਈਆਂ ਦੇ ਨਾਮ ਵੀ ਨਹੀਂ ਕਾਊਂਟ ਕੀਤੇ ਹੈਗੇ, ਸਾਰੇ ਲੋਕਾਂ ਨੇ ਰਗੜ ਕੇ ਰੱਖ ਦਿੱਤੇ ਹੈਗੇ ਨੇ। ਉਹ ਸਭ ਤੋਂ ਵੱਡੀ ਹਾਂ ਜੀਤਮਿੰਦਰ ਸਿੱਧੂ ਉਹਨਾਂ ਦੇ ਵਿੱਚ ਆ, ਅਰਵਿੰਦ ਖੰਨਾ ਵੀ ਉਹਨਾਂ ਦੇ ਵਿੱਚ ਹੀ ਆ।
ਜੀਤਮਿੰਦਰ ਸਿੱਧੂ ਵੀ ਉਹਨਾਂ 'ਚ
ਲੋਕਾਂ ਨੇ ਰਗੜੇ ਸਵਾਰ ਕੇ ਲੋਕਾਂ ਨੂੰ ਮਜ਼ਾ ਆ ਰਿਹਾ ਕਿ ਆਹ ਜਿਹੜੇ ਸਿਆਸੀ ਬਟੇਰੇ ਨਾ, ਇੱਕ ਆਵਾਜ਼ ਚੱਲ ਗਈ ਕਿ ਇਹਨਾਂ ਨੂੰ ਸਬਕ ਸਿਖਾਉਣਾ ਵੀ ਇਹਨਾਂ ਦੀ ਯਾਰ ਸਾਨੂੰ ਖਰੀਦ ਲੈਂਦੇ, ਅਸੀਂ ਬੜੇ ਅਦਬ ਦੇ ਨਾਲ, ਵਿਸ਼ਵਾਸ ਦੇ ਨਾਲ, ਟਰਸਟ ਦੇ ਨਾਲ ਇਹਨਾਂ ਨੂੰ ਵੋਟਾਂ ਪਾਉਂਦੇ, ਇਹ ਸਾਨੂੰ ਵੇਚ ਜਾਂਦੇ ਨੇ। ਵੀ ਦੇਖੋ ਜੀ ਮੇਰੇ ਪਿੱਛੇ ਦਸ ਹਜ਼ਾਰ ਬੰਦਾ, ਮੇਰੇ ਪਿੱਛੇ ਪੰਜਾਹ ਹਜ਼ਾਰ ਬੰਦਾ, ਇਹ ਤਾਂ ਸਾਡੇ ਨਾਮ ਤੇ ਸੌਦਾ ਕਰੀ ਜਾ ਰਹੇ ਨੇ। ਕਰਤੂਤਾਂ ਆਪ ਮਾੜੀਆਂ ਕਰਦੇ ਨੇ, ਕੋਈ ਈਡੀ ਤੋਂ ਤੇ ਕੋਈ ਵਿਜੀਲੈਂਸ ਤੋਂ ਡਰ ਕੇ ਚਲੇ ਜਾਂਦੇ ਹੈਗੇ ਨੇ। ਸਾਰਿਆਂ ਤੋਂ ਇਹ ਸੀ ਨਾ ਡਰ, ਕਿਸੇ ਨੂੰ ਸੈਂਟਰ ਦਾ ਡਰ ਸੀ, ਕਿਸੇ ਨੂੰ ਪੰਜਾਬ ਵਾਲਿਆਂ ਦਾ ਡਰ ਸੀ। ਹੁਣ ਜਿਹੜਾ ਹੁਸ਼ਿਆਰਪੁਰ ਤੋਂ ਉਹਨੂੰ ਆਪਾਂ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਦੀ ਗੱਲ ਕਰ ਲਈਏ, ਉੱਥੇ ਅਗਰ ਕਾਂਗਰਸ ਪਾਰਟੀ ਨੀਅਤ ਦੇ ਨਾਲ ਕੰਮ ਕਰਦੇ ਨਾ ਚੰਗੀ ਤਰ੍ਹਾਂ, ਉੱਥੇ ਕੋਈ ਨਾ ਕੋਈ ਕੋਈ ਰੋਡ ਸ਼ੋਅ ਨਹੀਂ ਉੱਥੇ ਹੋਇਆ, ਕੋਈ ਸਿਆਸੀ ਰੈਲੀ ਨਹੀਂ ਕੀਤੀ ਹੈਗੀ ਉੱਥੇ। ਘੱਟੋ ਘੱਟ ਕਾਂਗਰਸ ਪਾਰਟੀ ਦੇ ਪ੍ਰਧਾਨ ਦਾ ਫਰਜ਼ ਬਣਦਾ ਸੀ। ਤੁਸੀਂ ਜੇ ਦੋ ਔਰਤਾਂ ਦਾ ਕੋਟਾ ਪੂਰਾ ਕੀਤਾ, ਸਿਰਫ ਪੂਰਾ ਹੀ ਕੀਤਾ ਹੈਗਾ ਵੀ ਖਾਨੇ ਖਾਨਾ ਪੂਰਤੀ ਵਾਲਾ ਕੰਮ। ਰਾਜਾ ਅਮਰਿੰਦਰ ਸਿੰਘ ਵੜਿੰਗ ਉੱਥੇ ਆਉਂਦੇ, ਪ੍ਰਤਾਪ ਸਿੰਘ ਬਾਜਵਾ ਉੱਥੇ ਆਉਂਦੇ, ਸੁਖਜਿੰਦਰ ਸਿੰਘ ਰੰਧਾਵਾ ਚਾਹੇ ਦੋ ਮਿੰਟ ਵਾਸਤੇ ਆਉਂਦੇ, ਚਰਨਜੀਤ ਚੰਨੀ ਕਿਉਂਕਿ ਰਿਜ਼ਰਵ ਹਲਕਾ ਉਹਨੂੰ ਬੁਲਾਉਂਦੇ, ਸੁਖਪਾਲ ਸਿੰਘ ਖਹਿਰਾ ਨੂੰ, ਜਿਹੜੇ ਕਾਂਗਰਸ ਪਾਰਟੀ ਦੇ ਧਾਕੜ ਲੀਡਰ ਨੇ, ਜਿਨ੍ਹਾਂ ਨੂੰ ਲੋਕ ਸੁਣਦੇ ਨੇ, ਉਹਨਾਂ ਨੂੰ ਤਾਂ ਘੱਟੋ ਘੱਟ ਉਸ ਕੁੜੀ ਦੇ ਉਹਦੇ ਹੱਕ 'ਚ ਵੀ ਆਉਂਦੇ ਔਰ ਅਮਰਜੀਤ ਕੌਰ ਸਾਹੋਕੇ ਦੇ ਵੀ ਹੱਕ 'ਚ ਆਉਂਦੇ। ਇਹ ਗਏ ਨਹੀਂ ਹੈਗੇ। ਜੇ ਉਹ ਜਾਮਨੀ ਗੋਮਰ ਦੇ ਹੱਕ ਦੇ ਵਿੱਚ ਰੈਲੀ ਹੋ ਜਾਂਦੀ, ਕੋਈ ਵੱਡਾ ਰੋਡ ਸ਼ੋਅ ਹੋ ਜਾਂਦਾ ਜਿਹਦੇ 'ਚ ਕਾਂਗਰਸ ਪਾਰਟੀ ਦੇ ਕੋਈ ਸੈਂਟਰ ਦੇ ਵਿੱਚੋਂ ਵੀ ਨਹੀਂ ਕੋਈ ਆਇਆ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਜਾਂ ਇੱਥੇ ਜੈਰਾਮ ਰਮੇਸ਼ ਆਏ, ਮੱਲਿਕਾਰਜੁਨ ਖੜਗੇ ਆਏ, ਪਤਾ ਨਹੀਂ ਕਿਹੜੇ ਕਿਹੜੇ ਆਏ ਨੇ, ਪਵਨ ਖੇੜਾ ਆਏ ਨੇ, ਪਤਾ ਨਹੀਂ ਸਾਰੇ ਆਏ ਨੇ ਸੈਂਟਰ ਦੇ ਵਿੱਚ।
ਚੁਤਾਲੀ ਹਜ਼ਾਰ ਦਾ ਫਰਕ ਉਸ ਹਿਸਾਬ ਨਾਲ ਠੀਕ ਜ਼ਿਆਦਾ ਵੱਡਾ ਨਹੀਂ ਸੀ ਜਿਵੇਂ ਯਾਮਨੀ ਗੋਮਰ ਨੇ ਉੱਥੇ ਦੂਜਾ ਸਥਾਨ ਹਾਸਲ ਕੀਤਾ। ਹਾਲਾਂਕਿ ਬਾਕੀਆਂ ਦੀ ਉਮੀਦ ਸੀ ਕਿ ਉੱਥੇ ਅਨੀਤਾ ਸੋਮ ਪ੍ਰਕਾਸ਼ ਦਾ ਨੰਬਰ ਲੱਗ ਸਕਦਾ।
ਲੋਕੀ ਕਹਿੰਦੇ ਕਿ ਸੀਟ ਹੀ ਨਹੀਂ ਤਾਂ ਸੋਮ ਪ੍ਰਕਾਸ਼ ਨੇ ਕੱਢੀ, ਜਿਸ ਸਾਹਿਬ ਦੁਬਾਰਾ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਬੁਲਾਇਆ ਉੱਥੇ। ਹੁਣ ਅਗਰ ਜਾਮਨੀ ਗੋਮਰ ਦਾ ਪਿਛੋਕੜ ਹੁੰਦਾ, ਕੋਈ ਸਿਆਸੀ ਪਿਛੋਕੜ ਦਾ, ਲਾਜ਼ਮੀ ਤੌਰ ਤੇ ਉਹਨੇ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਚਿੱਬ ਕੱਢ ਦੇਣੇ ਹੈਗੇ ਸੀ। ਹੁਣ ਸਵਾਲ ਹੈ ਕਿ ਉਸ ਕੁੜੀ ਨੇ ਜਦੋਂ ਵੇਵ ਸੀ ਨਾ ਪੰਜਾਬ ਦੇ ਵਿੱਚ, ਦੋ ਹਜ਼ਾਰ ਗਿਆਰਾਂ ਵਿੱਚ aam aadmi party ਪੈਦਾ ਹੋਈ ਆ, ਦੋ ਹਜ਼ਾਰ ਚੌਦਾਂ ਦੇ ਵਿੱਚ ਪੰਜਾਬ ਚੋਂ ਚਾਰ ਐਮਪੀ ਬਣੇ ਤੇ ਉਹ ਵੀ ਉੱਥੋਂ ਲੜੀ। ਜਲੰਧਰ ਤੋਂ ਜੋਤੀ ਮਾਨ ਸੀ ਕੁੜੀ, ਉਹ ਕੇਜਰੀਵਾਲ ਨੂੰ ਕੇਸਰੀਵਾਲ ਹੀ ਕਹੀ ਜਾਂਦੀ ਸੀ, ਉਹਨੂੰ ਇਹ ਵੀ ਨਹੀਂ ਪਤਾ ਕਿ ਅਰਵਿੰਦ ਕੇਜਰੀਵਾਲ ਅਰਵਿੰਦ ਕੇਜਰੀਵਾਲ ਆ ਕਿ ਅਰਵਿੰਦ ਕੇਸਰੀਵਾਲ ਆ। ਉਹ ਢਾਈ ਲੱਖ ਵੋਟ ਲੈ ਗਈ ਸੀ, ਜਾਮਣੀ ਵੀ ਉਨੀ ਵੋਟ ਲੈ ਗਈ। ਉਸ ਤੋਂ ਬਾਅਦ ਉਹਨੇ ਪਾਰਟੀ ਛੱਡ ਦਿੱਤੀ ਹੈਗੀ, ਉਹ ਪਾਰਟੀ ਦੇ ਵਿੱਚ ਉਹਨੂੰ ਨਾਮ ਦਾ ਇਹਨੂੰ ਵਾਈਸ ਪ੍ਰੈਜ਼ੀਡੈਂਟ ਬਣਾ ਦਿੱਤਾ ਹੈਗਾ। ਅਗਰ ਉਹ ਕੰਪੇਨ ਕਰ ਦਿੰਦੇ, ਪਾਰਟੀ ਉਹਨੂੰ ਸਤਾਰਾਂ ਦੇ ਵਿੱਚ ਟਿਕਟ ਦਿੰਦੇ ਜਾਂ ਬਾਈ ਦੇ ਵਿੱਚ ਟਿਕਟ ਦਿੰਦੇ, ਲੋਕਾਂ ਨੂੰ ਹੁਸ਼ਿਆਰਪੁਰ ਵਾਲੇ ਲੋਕਾਂ ਨੂੰ ਪਤਾ ਲੱਗਦਾ ਕਿ ਇਹ ਕੁੜੀ ਕਾਂਗਰਸ ਦੀ ਉਮੀਦਵਾਰ। ਨਾ ਤੁਸੀਂ ਉਹਨੂੰ ਸਤਾਰਾਂ 'ਚ ਟਿਕਟ ਦਿੱਤੀ, ਨਾ ਉਹਨੂੰ ਬਾਈ ਦਿੱਤੀ, ਸਿੱਧਾ ਤੁਸੀਂ ਸੋਲਾਂ 'ਚ ਲਿਆ ਕੇ ਉਹਨੂੰ ਪਾਰਲੀਮੈਂਟ ਲੜਾ ਰਹੇ ਹੋ। ਨਾ ਉਹਦੇ ਕੋਲ ਮੈਨ ਪਾਵਰ, ਨਾ ਪੈਸਾ ਸੀ, ਨਾ ਪ੍ਰਚਾਰ ਕੋਲ ਜਾਗੇ ਉਹਨਾਂ ਕੋਲ ਮੈਨੇਜਮੈਂਟ ਹੀ। ਐਨ ਮੌਕੇ ਪ੍ਰਗਟ ਸਿੰਘ ਹੋਣਾ ਨੂੰ ਕਹਿੰਦੇ ਤੁਸੀਂ ਉੱਥੇ ਜਾ ਕੇ ਮੀਟਿੰਗਾਂ ਮੂਟਿੰਗਾਂ ਕਰੋ, ਢਾਂਚਾ ਤਿਆਰ ਕਰੋ। ਇਵੇਂ ਥੋੜ੍ਹਾ ਹੁੰਦਾ ਕਿ ਕਿਸੇ ਸਿਆਣੇ ਕਹਿੰਦੇ ਨੇ ਬਾਹਰ ਖੜੀ ਜੰਝ ਤੇ ਵਿੰਨੋ ਕੁੜੀ ਦੇ ਕੰਨ, ਇੱਦਾਂ ਥੋੜ੍ਹਾ ਚੱਲਦਾ। ਉੱਥੇ ਦੋ ਹਲਕਿਆਂ ਤੋਂ ਬੱਚੇ ਨੇ, ਇੱਕ ਬੱਚੇ ਨੇ ਟਾਂਡੇ ਤੋਂ ਜਿਹੜੇ ਉੱਥੇ ਸੰਗਤ ਸਿੰਘ ਗਿਲਜੀਆਂ ਨੇ ਇੱਕ ਮੇਰੇ ਖਿਆਲ ਹੋਰ ਹਲਕੇ ਤੋਂ, ਬਾਕੀ ਤੇ ਸਾਰੇ ਹਾਰ ਗਏ ਕਾਂਗਰਸ ਦੇ ਉੱਥੇ। ਤੇ ਇਸ ਕਰਕੇ ਅਗਰ ਉੱਥੇ ਕਾਂਗਰਸ ਮਿਹਨਤ ਕਰਦੇ, ਕਾਂਗਰਸ ਉਸ ਕੁੜੀ ਨੂੰ ਲਵਾਰਸ ਨਾ ਛੱਡਦੇ, ਤੇ ਮੈਨੂੰ ਲੱਗਦਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਵੀ ਜਿੱਤਣਾ ਮੁਸ਼ਕਲ ਸੀ। ਚੁਤਾਲੀ ਹਜ਼ਾਰ ਦਾ ਕੋਈ ਐਡਾ ਵੱਡਾ ਫਰਕ ਨਹੀਂ ਹੈਗਾ ਜਿੱਡਾ ਅਗਰ ਉਹ ਕੁੜੀ ਕੋਲ ਪੈਸਾ ਹੁੰਦਾ, ਮੈਨੇਜਮੈਂਟ ਕਰ ਲੈਂਦੀ, ਕਿਉਂਕਿ ਇੱਕ ਇੱਕ ਬੰਦੇ ਨੇ ਮੈਨੇਜਮੈਂਟ ਕਰਨੀ, ਇੱਕ ਲੜਕੀ ਨੇ ਮੈਨੇਜ ਮੈਨੇਜਮੈਂਟ ਕਰਨੀ, ਜ਼ਮੀਨ ਆਸਮਾਨ ਦਾ ਫਰਕ ਆ। ਨੈਟਵਰਕ ਉਹ ਕੋਲ ਨਹੀਂ ਬਣਿਆ ਹੈਗਾ। ਜੇ ਉਹਨੂੰ ਹਾਂ ਉਹ ਪਹਿਲਾਂ ਤਿਆਰੀ ਕਰਕੇ ਬੈਠੀ ਹੁੰਦੀ ਕਿ ਮੈਂ ਐਮਪੀ ਲੜਨੀ ਹੈਗੀ, ਫਿਰ ਉਹ ਪੂਰੇ ਹਲਕਿਆਂ ਦੇ ਵਿੱਚ ਜਿਹੜੇ ਉੱਥੋਂ ਦੇ ਕਾਂਗਰਸ ਪਾਰਟੀ ਦੇ ਜਿੱਤੇ ਹਾਰੇ ਐਮਐਲਏ ਨੇ, ਚਾਹੇ ਭੁਲੱਥ ਤੋਂ ਸੁਖਪਾਲ ਸਿੰਘ ਖਹਿਰਾ, ਟਾਂਡਾ ਤੋਂ ਸੰਗਤ ਸਿੰਘ ਗਿਲਜੀਆਂ, ਉਹ ਉੱਥੋਂ ਸ਼੍ਰੀ ਹਰਗੋਬਿੰਦਪੁਰ, ਉੱਥੇ ਜ਼ਰੂਰ ਕਾਂਗਰਸ ਪਾਰਟੀ ਜਿੱਤੀ ਆ। ਬਾਕੀ ਦਸੂਹਾ, ਮੁਕੇਰੀਆਂ, ਹੁਸ਼ਿਆਰਪੁਰ, ਸ਼ਾਮ ਚੁਰਾਸੀ, ਜਿਹੜੇ ਉੱਥੋਂ ਲੀਡਰ ਸੀ aam aadmi party, Congress party, ਉਹਨਾਂ ਦੇ ਨਾਲ ਉਹਦਾ ਨੈਟਵਰਕ ਹੁੰਦਾ ਤੇ ਜਿੱਤ ਜਾਂਦੇ। ਹੁਣ ਹੁਸ਼ਿਆਰਪੁਰ ਉਹਨਾਂ ਦਾ ਖਾਲੀ, ਕਿਉਂਕਿ ਉੱਥੇ ਜਿਹੜੇ ਮਿਨਿਸਟਰ ਸੀ ਸੁੰਦਰ ਸ਼ਾਮ ਅਰੋੜਾ, ਉਹ ਬੀਜੇਪੀ 'ਚ ਚਲੇ ਗਏ ਸੀ। ਇਸ ਕਰਕੇ ਉੱਥੇ ਇਹ ਇੱਕ ਤਿਤਲੀ ਤਾਂ ਕਰਕੇ ਬਚ ਗਈ ਹੈ, ਨਹੀਂ ਤਾਂ ਬਾਕੀ ਜਿਹੜੀਆਂ ਤਿਤਲੀਆਂ ਜਾਂ ਸਿਆਸੀ ਬਟੇਰੇ ਜੋ ਹਲ ਇਹਨਾਂ ਦੇ ਹਾਲਾਤ ਹੋਏ ਨੇ ਅੱਗੇ ਤੋਂ, ਮੈਨੂੰ ਲੱਗਦਾ ਕਿ ਪੰਜਾਬ ਦੀਆਂ ਘੱਟੋ ਘੱਟ ਸਿਆਸੀ ਬਟੇਰੇ ਜਾਂ ਮੌਕਾ ਪ੍ਰਸਤ ਲੀਡਰ ਜਾਂ ਬਰਸਾਤੀ ਡੱਡੂ ਜਾਂ ਇਹ ਤਿਤਲੀਆਂ ਮੈਨੂੰ ਲੱਗਦਾ ਕਿ ਵੀਹ ਸੌ ਸਤਾਈ ਦੀਆਂ ਚੋਣਾਂ 'ਚ ਘੱਟ ਦਿਖਣਗੀਆਂ। ਹੋ ਸਕਦਾ ਕਿ ਉਸ ਸਮੇਂ ਆਮ aam aadmi party ਦੇ ਜਿਹੜੇ ਜੋ ਸਾਡੇ ਜਾਣਕਾਰ ਹੁਣ ਤੋਂ ਹੀ ਦੱਸ ਰਹੇ ਨੇ ਕਿ ਤਰੇਹਠ ਜਾਣਿਆਂ ਦੀਆਂ ਸੀਟਾਂ ਕੱਟੀਆਂ ਜਾਣੀਆਂ ਹੈਗੀਆਂ ਨੇ, ਉਦੋਂ ਇਹ ਭੱਜਣਗੇ, ਨਾਵੇਂ ਤੜਾਉਣਗੇ aam aadmi party, ਕੋਈ ਅਕਾਲੀ ਦਲ ਤੇ ਜਾਊਗਾ, ਕੋਈ ਬੀਜੇਪੀ 'ਚ ਜਾਊਗਾ, ਕੋਈ ਕਾਂਗਰਸ ਜਾਊਗਾ। ਉਦੋਂ ਵੀ ਮੈਨੂੰ ਲੱਗਦਾ ਤਿਤਲੀਆਂ ਦੇ ਹੜ੍ਹ ਆਉਣਗੇ। ਪਰ ਜੇ ਅੱਜ ਲੋਕਾਂ ਨੇ ਮੰਨ ਲਿਆ ਕਿ ਜੇ ਅੱਜ ਹਰਾ ਦਿੱਤੇ ਨੇ, ਆਉਣ ਵਾਲੇ ਸਮੇਂ 'ਚ ਵੀ ਤਿਤਲੀਆਂ ਨੂੰ ਲੋਕੀ ਹਰਾ ਸਕਦੇ ਨੇ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਗੱਲਬਾਤ ਕੀਤੀ ਹੈ ਇਹਨਾਂ ਮੁੱਦਿਆਂ ਦੇ ਉੱਤੇ। ਤੁਸੀਂ ਕੀ ਸੋਚਦੇ ਸਮਝਦੇ ਹੋ? ਆਪਣੇ ਆਪਣੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।